ਨਾਲ ਉਹਦੇ ਨਜਾਇਜ਼ ਸੰਬੰਧ ਸੀਗੇ। ਜੇ ਮੈਂ ਕਹਿਣਾ ਵੀ ਤੁਸੀਂ ਰਾਤ ਨੂੰ ਇੰਨੀ ਲੇਟ ਕਿਉਂ ਆਉਣਾ, ਤੇ ਫਿਰ ਉਸ ਤੋਂ ਬਾਅਦ ਜੇ ਮੈਂ ਪੁੱਛਣਾ ਤਾਂ ਉਹਨਾਂ ਨੇ ਮੈਨੂੰ ਚਮੜੇ ਦੀ ਜੁੱਤੀਆਂ ਨਾਲ ਦੋ ਦੋ ਦਿਨ ਕੁੱਟਦੇ ਰਹਿਣਾ।
ਕੁੱਟਮਾਰ ਵੀ ਕਰਦੇ ਆ ਉਹ ਦੋ ਤਿੰਨ ਵਾਰ ਤਾਂ ਮੈਂ ਆ ਗਿਆ ਸਰੋਲੇ 'ਚ।
ਜੀ।
ਤੇ ਜਦੋਂ ਇਹ ਕੁੜੀ ਆਈ ਹੈ, ਬਿਲਕੁਲ ਮਰਨ ਕਰਾਰੇ ਸੀ।
ਬਹੁਤ ਇਹ ਹੁਣ ਬੱਚੀ ਆ, ਉਹ ਹੁਣ ਸਾਡੀ ਵੀ ਜਨਾਨੀ ਆ, ਉਹ ਕਿੱਥੇ ਮੁਕਾਬਲਾ ਕਰ ਲੂਗੇ ਬੱਚੀ ਆਪਣੀ? ਪੇਂਡੂ ਆ ਉਹ, ਬਾਕੀ ਸ਼ਹਿਰੂ ਆ। ਦੋ ਤਿੰਨ ਵਿਆਹ ਕਰਾਈ ਬੈਠੀ ਆ।
ਜਦ ਕਿ ਮੂਹਰੋਂ ਸੱਸ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਮੈਂ ਕੁਝ ਵੀ ਕਰ ਸਕਦੀ ਹਾਂ, ਮੇਰੇ ਤਾਂ ਥਾਣੇ ਦੇ ਵਿੱਚ ਲੱਖ ਲੱਖ ਰੁਪਏ ਦਿੱਤੇ ਹੋਏ ਨੇ। ਇੱਥੋਂ ਦੇ ਕਾਨੂੰਨ ਦੀਆਂ ਧੱਜੀਆਂ ਇਸ ਕਰਕੇ ਉਡਾਈਆਂ ਜਾ ਰਹੀਆਂ ਨੇ ਵੀ ਉਹ ਪੈਸੇ ਦੇ ਜ਼ੋਰ ਨਾਲ ਚੱਲ ਰਿਹਾ, ਉਹਦਾ ਸੱਚ ਦਾ ਕੋਈ ਰਾਹ, ਸੱਚ ਲਈ ਕੋਈ ਰਾਹ ਨਹੀਂ।
ਲੜਕੀ ਦੇ ਫਾਦਰ ਸਾਹਿਬ ਵੀ ਖੜੇ ਆ, ਲੜਕੀ ਖੜੀ ਆ ਤੇ ਇਹ ਲੜਕੀ ਦੇ ਮਾਤਾ ਜੀ ਖੜੇ ਨੇ, ਠੀਕ ਆ। ਇਹ ਛੋਟਾ ਜਿਹਾ ਇਹਨਾਂ ਦਾ ਬੱਚਾ। ਕੀ ਨਾਮ ਆ ਆਪਣਾ ਜੀ?
ਮੇਰਾ ਨਾਮ ਜਗਸੀਰ ਖਾਨ ਜੀ।
ਕਿੰਨਾ ਟਾਈਮ ਹੋ ਗਿਆ ਲੜਕੀ ਦੇ ਵਿਆਹ ਨੂੰ?
ਇਹ 2 ਸਾਲ ਹੋ ਗਏ ਜੀ।
ਕੀ ਹੁਣ ਰੌਲਾ ਕੀ ਪਿਆ? ਵਿਆਹ ਤੋਂ ਬਾਅਦ ਉਦੋਂ ਹੀ ਪੈਣ ਲੱਗ ਗਿਆ ਜਾਂ ਹੁਣ ਕੋਈ ਗੱਲਬਾਤ ਹੋਈ ਹੈ?
ਇਹ ਰੌਲਾ ਤਾਂ ਜੀ ਉਹਦੀ 2 ਕੁ ਮਹੀਨਿਆਂ ਬਾਅਦ ਹੀ ਲੱਗ ਗਿਆ ਸੀ ਪੈਣ। ਇਹ ਬੱਚੀ ਆਪਣੀ ਨਿਆਣੀ ਸੀ, ਪਹਿਲਾਂ ਲੈ ਗਈ, ਉਹਨੂੰ ਕਿਹਾ ਵੀ ਅਜੇ ਖੜ ਜਾ 2 ਸਾਲ, ਵੀ ਅਜੇ ਬੱਚੀ ਨਿਆਣੀ ਆ, ਵੀ ਵਿਆਹ ਨਹੀਂ ਅਜੇ ਕਰਨਾ। ਨਹੀਂ ਵੀਰੇ, ਮੈਂ ਕਿਹੜਾ ਕੋਈ ਕੰਮ ਕਰਾਉਣਾ, ਮੈਂ ਤਾਂ ਇਹਨੂੰ ਗਾਉਣ ਲਾਉਣਾ। ਪਰਵੀਨ ਨੂਰ ਕਾਦਰੀ ਦੀ ਸੱਸ ਦਾ ਨਾਮ, ਪ੍ਰਾਹੁਣੇ ਦਾ ਨਾਮ ਕਰਾਮਤ ਅਲੀ ਆ, ਅਹਿਮਦਗੜ੍ਹ ਵਿਆਹੀ ਗਈ ਗੁੱਡੀ ਆਪਣੀ। ਤੇ ਉਸ ਤੋਂ ਬਾਅਦ ਚਲੋ ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਕਿ ਧੀ ਬਣਾ ਕੇ ਲੈ ਜਾਊਂ, ਧੀ ਬਣਾ ਕੇ ਰੱਖੂੰ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ। ਪਹਿਲਾਂ ਮੰਗਣਾ ਕਰਿਆ ਜੀ। ਮੰਗਣੇ ਵੇਲੇ ਕਹਿੰਦੇ ਵੀ ਉਦੋਂ ਲੈ ਜਾਂਗੇ ਚੁੰਨੀ ਚੜਾ ਕੇ। ਉਦੋਂ ਮੇਰਾ 60-70 ਹਜ਼ਾਰ ਰੁਪਇਆ ਲਵਾਇਆ। ਜਾਣੀ ਦੀ ਕਹਿੰਦੇ ਫਿਰ ਵੀ ਫਾਦਰ ਨਹੀਂ ਹੈਗਾ ਕੁੜੀ ਦਾ, ਉਹ ਜਦੋਂ ਆ ਗਿਆ ਫਿਰ ਅਸੀਂ ਵਿਆਹ ਕਰਾਂਗੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਹਿੰਦੀ 2 ਸਾਲ ਨਹੀਂ ਹਜੇ ਕਰਦੇ।
ਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, 2 ਸਾਲ ਤੱਕ ਖੜ ਜਾਂਗੇ।
ਜੀ ਜੀ।
ਤੇ ਉਸ ਤੋਂ ਬਾਅਦ ਜੀ 2 ਸਾਲ ਕਿਹੜੇ, 6 ਮਹੀਨਿਆਂ ਬਾਅਦ ਹੀ ਵਿਆਹ ਮੰਗ ਲਿਆ। ਚਲੋ ਜੀ ਉਹ ਵੀ ਕੀਤਾ। ਜੋ ਵੀ ਉਹਨਾਂ ਨੇ ਕਿਹਾ ਵੀ 150 200 ਬੰਦਾ ਬਰਾਤ ਆ, ਉਹ ਵੀ ਅਸੀਂ ਓਟਿਆ ਜੀ। ਬਾਕੀ ਹੋਰ ਛਾਪਾ ਛੱਲੇ ਕੀ ਕੁੜੀ ਨੂੰ ਦਾਜ ਜੋ ਵੀ ਸਾਡੀ ਇਸ ਤੋਂ ਵੱਧ ਦਿੱਤਾ ਜੀ। ਤੇ ਸਾਰਾ ਕੁਝ ਹੋਇਆ ਜੀ। 2 ਕੁ ਮਹੀਨਿਆਂ ਬਾਅਦ ਬਸ ਕੁੜੀ ਨਾਲ ਲੱਗ ਗਈ ਉਹ ਆਂਡੇ ਵੱਢਣ। ਤੇ ਆਇਆ ਫਲਾਨਾ ਧਮਕਾ। ਮੈਂ ਕਿਹਾ ਤੈਨੂੰ ਮੈਂ ਪਹਿਲਾਂ ਕੀ ਕਿਹਾ ਸੀ ਭੈਣੇ ਵੀ 2 ਸਾਲ ਖੜ ਜਾ, ਤੂੰ ਖੜੀ ਨਹੀਂ। ਵੀ ਹੁਣ ਤੂੰ ਐਂ ਕਰਦੀ ਆ ਵੀ ਇਹ ਤਾਂ ਹੁਣ ਤੂੰ ਧੀ ਬਣਾ ਕੇ ਲੈ ਕੇ ਗਈ ਆ, ਵੀ ਇਹਨੂੰ ਧੀ ਬਣਾ ਕੇ ਰੱਖ ਹੁਣ, ਵੀ ਇਹ ਤਾਂ ਬੱਚੀ ਆ ਹਜੇ ਨਿਆਣੀ ਆ। ਤੇ ਜੀ ਬਹੁਤ ਕੁੱਤ ਕਲੇਸ਼, ਬੁਰੇ ਹਾਲ, ਫਿਰ ਵੀ ਜਾਣੀ ਦੀ ਹਟੀ ਨਾ ਉਹ। ਇਹ ਫਿਰ ਗੁੱਡੀ ਦੇ ਥੱਪੜ ਮਾਰਿਆ ਜੀ, ਘਰੋਂ ਕੱਢਤੀ। ਘਰੋਂ ਕੱਢ ਕੇ ਥਾਣੇ ਅਹਿਮਦਗੜ੍ਹ ਮੰਡੀ 'ਚ ਗਏ, ਅਹਿਮਦਗੜ੍ਹ ਮੰਡੀ ਨੇ ਤੋਰਤਾ ਥਾਣੇ 'ਚ ਤੇ ਉਹ ਕਹਿੰਦੇ ਵੀ ਲੈ ਜਾਓ। ਉੱਥੇ ਥਾਣੇ 'ਚ ਕਹਿੰਦੀ ਮੈਂ ਤੈਨੂੰ ਰੱਖਣਾ ਨਹੀਂ। ਇਹ ਜਾਣੀ ਦੀ ਮਤਲਬ ਇਹਦੀ ਕੁੜੀ ਆ ਜਗਰਾਵੀਂ ਵਿਆਹੀ ਹੋਈ ਜੀ, ਹੀਨਾ ਕੁੜੀ ਦਾ ਨਾਂ ਆ। ਉਹਦੇ ਕੋਲੇ ਤੋਰਤੀ ਜੀ ਗੁੱਡੀ ਆਪਣੀ। ਆਪਦੇ ਘਰੇ ਨਹੀਂ ਵਾੜੀ ਥਾਣੇ 'ਚੋਂ, ਸਿੱਧੀ ਉੱਥੇ ਤੋਰਤੀ। ਉੱਥੋਂ ਮੈਂ ਗਿਆ ਜੀ, ਇਹ ਕੁੜੀ ਨੇ ਫੋਨ ਕਰਿਆ ਮੈਂ ਉੱਥੇ ਆ, ਫਿਰ ਇੱਥੋਂ ਗੱਡੀ ਕਰਾ ਕੇ ਅਸੀਂ ਪਿੰਡ ਲਿਆਂਦੀ ਗੁੱਡੀ। ਫਿਰ ਤੋਰੀ ਨਾ ਸੀ, ਆਖਿਆ ਵੀ ਜਦੋਂ ਤੁਸੀਂ ਇਹਨੂੰ ਘਰੇ ਤਾਂ ਵਾੜਦੇ ਨਹੀਂ ਸੀ, ਕੀ ਮਤਲਬ ਸਾਡੀ ਧੀ ਆ, ਹੁਣ ਇਹ ਕਿਹੜਾ ਸਿੱਟੀ ਵੀ ਆ।
ਬਿਲਕੁਲ।
ਜੋ ਧੱਕਾ ਕਰਦੇ ਨਹੀਂ ਆਇਆ ਪ੍ਰਾਹੁਣਾ, ਮਹੀਨਾ ਮਹੀਨਾ ਬੈਠੀ ਰਹੀ ਉਦੋਂ। ਫਿਰ ਆਇਆ ਪ੍ਰਾਹੁਣਾ ਇੱਥੇ ਆਪਣੇ ਸਰਦਾਰ ਸਰਪੰਚ ਨੇ, ਇਹਨਾਂ ਦੇ ਰਾਹੀਂ ਤੋਰੀ ਵੀ ਤੋਰ ਦੇ ਆਪਾਂ ਧੀ ਵਾਲਾ। ਮੈਂ ਤਾਂ ਉਦੋਂ ਕਿਹਾ ਸੀ ਵੀ ਤੋਰਨੀ ਨਹੀਂ। ਕਹਿੰਦੇ ਨਹੀਂ, ਆਪਾਂ ਨੀਵੀਂ ਧੀ ਵਾਲੇ ਕਿਹਾ ਤੋਰ। ਉਦੋਂ ਤੋਰਤੀ ਜੀ। ਤੇ ਉਦੋਂ ਬਾਅਦ ਹੀ ਹੁਣ ਪ੍ਰਾਹੁਣਾ, ਫਿਰ ਉਦੋਂ ਬਾਅਦ ਕੁੱਤ ਕਲੇਸ਼, ਬੁਰੇ ਹਾਲ, ਸ਼ਰਾਬਾਂ ਪੀਣੀਆਂ, ਰਾਤ ਨੂੰ 2-2 ਵਜੇ ਆਉਣਾ। ਕੁੜੀ ਨੇ ਦੱਸਿਆ ਨਹੀਂ ਜੀ 4-5 ਮਹੀਨੇ ਸਾਨੂੰ ਵੀ ਮੈਨੂੰ ਐ ਕੁੱਟ ਮਾਰ ਕਰਦਾ ਰਿਹਾ, ਚੰਮ ਦੀਆਂ ਜੁੱਤੀਆਂ ਕੁੱਟਦਾ ਰਿਹਾ, ਮੂੰਹ ਬੰਨ੍ਹ ਕੇ ਰਾਤ ਨੂੰ। ਮਾਂ ਪਾਸੇ ਹੋ ਗਈ, ਮਾਂ ਜਾਣੀ ਦੀ ਬਹੁਤ ਇੱਕ ਨੰਬਰ ਹੀ ਆ ਮੰਨੀ ਜੀ। ਬਹੁਤ ਇਹ ਹੁਣ ਬੱਚੀ ਆ, ਉਹ ਹੁਣ ਸਾਡੀ ਵੀ ਜਨਾਨੀ ਆ, ਉਹ ਕਿੱਥੇ ਮੁਕਾਬਲਾ ਕਰ ਲੂਗੇ ਬੱਚੀ ਆਪਣੀ? ਪੇਂਡੂ ਆ ਉਹ, ਬਾਕੀ ਸ਼ਹਿਰੂ ਆ। ਦੋ ਤਿੰਨ ਵਿਆਹ ਕਰਾਈ ਬੈਠੀ ਆ ਉਹ।
ਇਹ ਆਪਣੀ ਬੱਚੀ ਦੇ ਕਿੱਥੇ ਪੈਰ ਲੱਗਣ ਦੇਵੋ। ਤੇ ਉਦੋਂ ਬਾਅਦ ਜੀ ਹੁੰਦੇ ਹਵਾਉਂਦੇ ਮਤਲਬ ਲੜਾਈਆਂ ਝਗੜੇ ਘਰਾਂ 'ਚ ਹੁੰਦੇ ਨੇ, ਕੋਈ ਗੱਲ ਨਹੀਂ, ਉਹ ਵੱਖਰੀ ਗੱਲ ਹੈ ਜੀ। ਹਰੇਕ ਦੇ ਨੇ ਘਰੇਲੂ ਝਗੜੇ।
ਆਜੋ ਜੀ, ਆਜੋ ਸਰਪੰਚ ਸਾਹਿਬ।
ਤੇ ਉਦੋਂ ਬਾਅਦ ਜੀ ਲੜਾਈਆਂ ਝਗੜੇ ਤੋਂ ਕੋਈ ਗੱਲ ਨਹੀਂ, ਤਾਂ ਮਾੜੇ ਮੋਟੇ ਘਰਾਂ 'ਚ ਚੱਲਦੀਆਂ ਨੇ, ਆਪਾਂ ਕਿਤੇ ਗੌਕੇ ਨਹੀਂ ਜੀ। ਪੈਰੀਂ ਹੱਥ ਲਾ ਕੇ ਮੈਂ ਛੱਡਿਆ ਫਿਰ ਵੀ ਕੁੜੀ ਨੂੰ, ਵੀ ਚੱਲ ਕੋਈ ਨਾ ਧੀਆਂ, ਕੋਈ ਗੱਲ ਨਹੀਂ। ਬਸ ਇਹਨੇ ਬਥੇਰਾ ਕਿਹਾ ਵੀ ਡੈਡੀ ਮੈਂ ਔਖੀ ਆਇਆ। ਮੈਂ ਕਿਹਾ ਪੁੱਤ ਔਖ ਚੌਕ ਤਾਂ ਹੁਣ ਕੱਟਣੀ ਪਊ ਜਦੋਂ ਘਰਾਂ, ਕੋਈ ਗੱਲ ਨਹੀਂ, ਇਹ ਤਾਂ ਸਾਡੇ ਨਾਲ ਵੀ ਹੁੰਦੀਆਂ ਹੀ ਆ, ਕੋਈ ਗੱਲ ਨਹੀਂ। ਤੇ ਉਹ ਵੱਖਰੀ ਗੱਲ ਆ ਜੀ। ਉਦੋਂ ਬਾਅਦ ਜੀ ਕੁੜੀ ਨੂੰ 1500 ਰੁਪਏ ਲਿਆ, ਕੋਈ ਉਹਨਾਂ ਨੇ ਦਵਾਈ ਕੋਈ ਬੂਟੀ ਨਾ ਗੁੱਡੀ ਨਾ ਦੀ ਮਾਂ ਨੂੰ ਫੋਨ ਲਾਇਆ, ਕਹਿੰਦੀ ਵੀ ਮੰਮੀ ਮੈਨੂੰ ਆ ਕੇ ਲੈ ਜਾਓ, ਵੀ ਜੇ ਮੈਂ ਮਰ ਗਈ ਫੇਰ ਆਉਂਗੇ। ਚਲੋ ਇਹ ਹਟੀ ਨਾ ਇਹ ਬੁੜੀ ਕਹਿੰਦੀ ਮੈਂ ਆਇਆ ਫਲਾਣਾ, ਮੈਂ ਨਹੀਂ ਚਲੋ ਕੋਈ ਨਾ ਦਵਾਈਆਂ ਬੂਟੀਆਂ ਦਵਾ ਦਾਂਗੇ, ਢਿੱਲਾ ਮੱਠਾ ਆਪਣੇ ਘਰਾਂ 'ਚ ਕਿਹੜਾ ਹੁੰਦੀਆਂ ਨਹੀਂ। ਪਰ ਉਹਨਾਂ ਨੇ ਨਹੀਂ ਜੀ ਕੋਈ ਦਵਾਈ ਬੂਟੀ ਨਾ। ਪ੍ਰਾਹੁਣਾ ਜੀ ਆਇਆ, ਮੈਂ ਛੱਡਿਆ ਆ ਈਦ ਵਾਲੇ ਦਿਨ। ਈਦ ਵਾਲੇ ਦਿਨ ਛੱਡ ਕੇ ਆ ਕੇ ਪ੍ਰਾਹੁਣਾ ਆਇਆ, ਦਾਰੂ ਨਾਲ ਰੱਜਿਆ ਵਾ, ਤਾਹਾ ਚੜ ਗਿਆ, ਕੁੜੀ ਉਵੇਂ ਪਈ ਬੇਸੁਰਤ, ਨਾ ਕੋਈ ਦਵਾਈ ਨਾ ਕੋਈ ਬੂਟੀ। ਤੇ ਦੂਜੇ ਦਿਨ ਮੈਨੂੰ ਫੋਨ ਲਾਇਆ ਘਰ ਇਹਨੇ ਵੀ ਇਹਨਾਂ ਨੇ ਕੋਈ ਦਵਾਈ ਬੂਟੀ ਨਹੀਂ ਦਵਾਈ, ਵੀ ਪ੍ਰਾਹੁਣਾ ਕੰਮ ਤੇ ਪਾ ਕੇ ਆਪ ਜਿੰਮ ਲਾਉਣ ਬਾਗੀ ਤੇ ਮੈਨੂੰ ਕਹਿੰਦੇ ਤੂੰ ਗੱਡੀ ਲੈ ਕੇ ਆ ਵੀ ਆਪਾਂ ਕੁੜੀ ਨੂੰ ਦਵਾਈ ਦਵਾਉਣੀ ਆ।
ਜੀ।
ਮੈਂ ਕਿਹਾ ਚੱਲ ਠੀਕ ਆ। ਮੈਂ ਇੱਥੇ ਲਿਆਇਆ ਜੀ, ਲਿਆ ਕੇ ਸਾਡੇ ਕਰਮਜੀਤ ਡਾਕਟਰ ਮੈਡੀਕਲ ਵਾਲਾ, ਉਹਨੇ ਬੋਤਲਾਂ ਲਾਈਆਂ, ਮਾੜੀ ਜੀ ਕੁਛ ਕੁੜੀ ਨੇ ਸੁਰਤ ਫੜੀ। ਉਹ ਤੋਂ ਬਾਅਦ ਜਦੋਂ ਦੂਜੇ ਦਿਨ ਬੋਤਲਾਂ ਲਾਉਣ ਆਇਆ, ਕੁੜੀ ਗੁੰਮ ਹੋ ਗਈ, ਅੱਖਾਂ ਚੜ ਗਈ ਤਾਂ। ਤੇ ਮੇਰੀ ਛੋਟੀ ਬੇਟੀ ਹੈ ਜੀ, ਇਹਨੇ ਫੋਨ ਲਾਇਆ ਇਹਦੇ ਸਹੁਰਿਆਂ ਨੂੰ, ਪ੍ਰਵੀਨ ਨੂੰ, ਵੀ ਮੰਮੀ ਐ ਕਰਕੇ ਆ ਜਾ, ਵੀ ਇਹ ਤਾਂ ਅੱਖਾਂ ਚੜ ਗਈ, ਇਹ ਤਾਂ ਬੁਰੇ ਹਾਲਤ ਸੀ, ਤਾਂ ਕਹਿੰਦਾ ਵੀ ਨੁਕਸ ਨਹੀਂ ਕੋਈ। ਸ਼ੇਰਪੁਰੋਂ ਰਿਪੋਰਟਾਂ ਕਰਾਈਆਂ ਜੀ, 1500 ਰੁਪਏ ਲਈ ਸੀ ਕੁੜੀ ਨੂੰ। ਤੇ ਫਿਰ ਜਾ ਕੇ ਮਿੱਤਲ ਦੇ ਦਾਖਲ ਕਰੀ ਜੀ। ਕਹਿੰਦੇ ਸਰਕਾਰੀ ਕਰਦੇ, ਸਰਕਾਰੀ 'ਚ ਇੰਨੀ ਹਸਪਤਾਲ 'ਚ ਹੈ ਨਹੀਂ ਸੀ ਜੀ, ਬਹੁਤ ਸੀਰੀਅਸ ਸੀ ਕੁੜੀ ਆਪਣੀ। ਤੇ ਉੱਥੇ ਪ੍ਰਾਈਵੇਟ ਸਾਂਭ ਹੋ ਗਈ। ਉਹ ਜਦੋਂ ਡਾਕਟਰ ਕਹਿੰਦਾ ਵੀ ਇਹ ਤਾਂ ਜੇ ਤੁਸੀਂ 2 ਦਿਨ ਵਾਲੇ ਕਹਿੰਦੇ ਖਤਮ ਸੀ, 1500 ਰੁਪਏ ਬਹੁਤ ਹੁੰਦਾ ਜੀ। ਤੇ ਉੱਥੇ ਬੋਤਲਾਂ ਲਵਾਈਆਂ, 5-6000 ਰੁਪਏ ਰੋਜ਼ ਦਾ ਦਿੱਤਾ ਜੀ। ਪ੍ਰਾਹੁਣਾ ਆਇਆ, ਹੱਥ ਨੂੰ ਮੁੜ ਗਿਆ। ਮਾਂ ਇਹਦੀ ਪ੍ਰਵੀਨ ਉਹ ਆਈ ਦੂਜੇ ਦਿਨ ਉੱਥੋਂ ਹਸਪਤਾਲ ਚੋਂ, ਵੀ ਪੈਸੇ ਲੱਗਦੇ ਨੇ ਨਾ, ਆਪਾਂ ਕੀ ਲੈਣਾ। ਪੈਸਾ ਚਲੋ ਕੋਈ ਨਹੀਂ, ਵੀ ਧੀ ਖਾਤਰ ਲਾਉਣੀ ਸੀ ਜੀ, ਧੀਆਂ ਪੁੱਤਾਂ ਖਾਤਰ ਹੀ ਆਪਾਂ ਤੇ ਮਿਹਨਤ ਮਜ਼ਦੂਰੀ ਕਰਨ ਵਾਲਾ। ਮੈਂ ਲਾਇਆ ਜੀ ਉੱਥੇ 7 ਦਿਨ ਦਾਖਲ ਰੱਖੀ ਤੇ 8ਵੇਂ ਦਿਨ ਜਦੋਂ ਛੁੱਟੀ ਮਿਲਣੀ ਸੀ, ਗੁੱਡੀ ਨੂੰ ਫੋਨ ਲਾ ਕੇ ਇਹਦੀ ਸੱਸ ਪਹਿਲਾਂ ਡਿਪਰੈਸ਼ਰ ਬਹੁਤ ਉਹਨੂੰ ਕੁੱਟ ਮਾਰ ਬਹੁਤ ਬੁਰੇ ਹਾਲ ਕਰੇ ਵੇ ਜੀ। ਫੋਨ ਲਾ ਕੇ ਡਿਪਰੈਸ਼ਰ ਪਾਉਣ ਲੱਗੀ ਸੀ, ਬੱਚੇ ਨੂੰ ਲੈ ਜਾਣਾ ਬਹਿ ਦਲੀ ਨੂੰ, ਜਿਹੜਾ ਬੱਚਾ ਇਹਨਾਂ ਦਾ, ਵੀ ਉਹਨੂੰ ਅਸੀਂ ਮੈਡੀਸਨ ਦਵਾਉਣਾ। ਮੈਂ ਇੱਥੇ ਆਪਣੇ ਭੂਸ਼ਣ ਜੀ ਸਾਡੇ ਬੱਚਿਆਂ ਦਾ ਡਾਕਟਰ, ਇੱਥੇ ਮੈਂ ਉਹਨੂੰ ਦਵਾਈ ਦਵਾ ਕੇ ਸਾਰਾ ਕੁਝ ਉਹਦੇ ਪੈਰੀਂ ਹੱਥ ਲਾ ਕੇ, ਉਹ ਕਹਿੰਦਾ ਇਹ ਤਾਂ 4 ਗ੍ਰਾਮ ਖੂਨ ਆ। ਤੇ ਮੈਂ ਉਹਦੇ ਡਾਕਟਰ ਸਾਹਿਬ ਦੇ ਪੈਰੀਂ ਹੱਥ ਲਾ ਕੇ ਮੈਂ ਕਿਹਾ ਇਹਦੀ ਮਾਂ ਦਾਖਲਾ ਨੂੰ ਛੁੱਟੀ ਮਿਲ ਜੂ, ਵੀ ਇਹਨੂੰ ਵੀ ਆਪਾਂ ਦਾਖਲ ਕਰਾ ਲਾਂਗੇ, ਕੋਈ ਗੱਲ ਨਹੀਂ, ਕਿ ਕਿਹੜਾ ਦਵਾਈ ਦੇ ਦਿਓ। ਤੇ ਉਹਨੇ ਦਵਾਈ ਦਿੱਤੀ ਡਾਕਟਰ ਸਾਹਿਬ ਨੇ, ਚਲੋ ਠੀਕ ਉਹਦੇ ਨਾਲ ਫਰਕ ਪੈਂਦਾ ਪੈਂਦਾ, ਹੁਣ ਸਾਈ ਦਵਾਈ ਚੱਲਦੀ ਹੈ ਜੇ ਮਾਂ ਪੁੱਤਾਂ ਦੀ। ਤੇ ਉਹ ਫੋਨ ਤੇ ਗਾਲਾਂ ਕੱਢਣ ਲੱਗ ਗਈ ਜੀ ਪ੍ਰਵੀਨ ਇਹਦੀ ਸੱਸ ਮੈਨੂੰ, ਨਾਲੇ ਕੁੜੀ ਦੇ ਡਿਵਾਈਸਰ ਪਾਉਣ ਲੱਗੀ ਸੀ, ਲੈ ਕੇ ਜਾਣਾ ਤੁਸੀਂ ਹਟਾਇਓ ਜੀ, ਬੱਚਾ ਲੈ ਜਾਂਗੇ, ਚੱਕ ਐਂ ਕਰ ਲਾਂਗੇ। ਤੇ ਫਿਰ ਮੈਂ ਸਰਪੰਚ ਸਾਹਿਬ ਸਾਡੇ ਜੀ ਜਸਵਿੰਦਰ ਸਿੰਘ ਸੂਬੇਦਾਰ ਨੇ, ਫਿਰ ਮੈਂ ਉਹਨੂੰ ਦੱਸਿਆ, ਮੈਂ ਸਰਪੰਚ ਸਾਹਿਬ ਵੀ ਮੈਨੂੰ ਗਾਲਾਂ ਕੱਢੀਆਂ ਨੇ ਫੋਨ ਤੇ ਵੀ ਉਹ ਮੁੰਡਾ ਚੱਕਣ ਆਉਣਗੇ। ਕਹਿੰਦਾ ਕੋਈ ਗੱਲ ਨੀ, ਜਦੋਂ ਆਉਣਗੇ ਉਹ ਦੇਖੀ ਜਾਊ। ਉਹਨਾਂ ਨੇ ਕੋਈ ਗੱਲ ਨਹੀਂ ਬਾਤ ਨਹੀਂ ਕੀਤੀ ਜੀ। ਗੁੱਡੀ ਮੇਰੀ ਬੇਟੀ ਕੋਲੇ ਛੋਟਾ ਮੁੰਡਾ ਚੱਕਿਆ ਸੀ, ਵਿਹੜੇ 'ਚ ਖੜੀ ਸੀ, ਉਹਦਾ ਆ ਕੇ ਮੁੰਡਾ ਫੋਨ ਲੱਗ ਗਈ, ਕੋਈ ਗੱਲਬਾਤ ਨਹੀਂ। ਫਿਰ ਚਲੋ ਜੀ ਪਿੰਡ ਦੇ ਲੋਕਾਂ ਨੇ ਬਹੁਤ ਹਟਾਇਆ, ਮੈਂ ਲਵੇ ਕੰਮ ਕਰਦਾ ਸੀ, ਉੱਥੋਂ ਆਇਆ ਭੱਜ ਕੇ ਜਦੋਂ ਉਹ ਪਿੰਡ ਦੇ ਲੋਕਾਂ ਨੇ ਵੀ ਆਪਾਂ ਕਾਨੂੰਨ ਨਹੀਂ ਹੱਥ 'ਚ ਲੈਣਾ, ਕੋਈ ਗੱਲ ਨਹੀਂ, ਇਹਨਾਂ ਨੂੰ ਹੁਣ ਜਾਣ ਦਿਓ।
ਫਿਰ ਮੁੰਡੇ ਦੀ ਬਾਹ ਪਾੜ ਗਈ, 18-19 ਟਾਂਕੇ ਮੇਰੇ ਬੇਟੇ ਦੇ ਲੱਗੇ ਨੇ। ਕਰਚਾ ਕੁਰਚਾ ਮਾਰ ਕੇ ਉਹਨਾਂ ਕੋਲ ਹੈਗੀਆਂ ਸੀ ਬਾਲੇ ਛੋਟੀਆਂ, ਹੁਣ ਜੋ ਵੀ ਗੱਡੀ 'ਚ ਆਏ। ਜਾਣੀ ਕਿ ਪਿੰਡ ਦੇ ਲੋਕਾਂ ਨੇ ਫੇਰ ਵੀ ਸਹਿਯੋਗ ਦਿੱਤਾ ਵੀ ਤੂੰ ਗਰੀਬ ਬੰਦਾ, ਜਿਨ੍ਹਾਂ ਦੇ ਕਿਸੇ ਦੇ ਹੋਰ ਸੱਟ ਫੇਟ ਜਾਂ ਵੱਧ ਵੱਜੇ ਆਪਾਂ ਬੰਨੀ ਦੇ ਮਰ ਜਾਂਗੇ, ਪਰ ਕਾਨੂੰਨ ਨਹੀਂ ਹੱਥ 'ਚ ਲੈਣਾ, ਵੀ ਕਾਨੂੰਨ ਤਾਂ ਹੈ ਨਾ, ਵੀ ਇਹਨਾਂ ਨੂੰ ਛੱਡ ਦਿਓ। ਚਲੋ ਜੀ ਥਾਣੇ 'ਚ ਗਏ, ਥਾਣੇ 'ਚ ਸਾਡੀ ਰਪਟ ਲਿਖੀ, ਸਾਰਾ ਪਰਚਾ ਉਹਨਾਂ ਦੇ 452 ਧਾਰਾ ਸਾਰੀ ਲੱਗੀ ਵੀ ਆ। ਮੇਰੀ ਹੱਥ ਬੰਨੇ ਬੇਨਤੀ ਹੈ ਜੀ, ਮੇਰੀ ਬੇਟੀ ਦੁਖੀ ਆ, ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ। ਮੈਂ ਇੰਨਾ ਕੁਝ ਕਰਕੇ ਵੀ ਵਿਆਹ ਵੀ ਬਹੁਤ ਵਧੀਆ ਕਰਿਆ, ਫਿਰ ਵੀ ਮੈਂ ਧੱਕੇ ਖਾਈ ਜਾਂਦਾ ਜੀ, ਮੇਰੀ ਬੇਟੀ ਇੰਨੀ ਦੁਖੀ ਆ। ਕਿਹੜਾ ਮਾਂ ਪਿਓ ਕਹਿੰਦਾ ਮੇਰੀ ਧੀ ਉਜੜੇ? ਉਹਨਾਂ ਨੇ ਕੋਈ ਜਾਣ ਵਾਲੀ ਕਸਰ ਨਹੀਂ ਛੱਡੀ ਜੀ। ਪ੍ਰਾਹੁਣਾ ਦਾਰੂ ਪੀ ਕੇ ਅਯਾਸ਼ੀਆਂ ਕਰਦਾ, ਮਾਂ ਵੀ ਦੂਜੇ ਲੋਟ ਹੀ ਹੈ ਜੀ। ਚਲੋ ਪਹਿਲਾਂ ਭੈਣ ਸੀ, ਜਦੋਂ ਹੁਣ ਭੈਣ ਵਾਲਾ ਰਿਸ਼ਤੇ ਨਹੀਂ ਰੱਖਿਆ ਜੀ ਉਹਨੇ, ਫਿਰ ਤੁਹਾਨੂੰ ਗਲਤ ਨੂੰ ਤਾਂ ਗਲਤ ਹੀ ਕਿਹਾ ਜਾਊ, ਚਾਹੇ ਮੈਂ ਆ, ਮੈਂ ਗਲਤ ਤਾਂ ਮੈਨੂੰ ਵੀ ਕਹੋ। ਉਹ ਜਾਣੀ ਦੀ ਹੈ ਨਹੀਂ ਜੀ।
ਜੀ।
ਹਾਂ, ਉਹ ਮੇਰੀ ਬੇਟੀ ਨੂੰ ਰੱਖ ਕੇ ਨਹੀਂ ਰਾਜੀ। ਉਹਨਾਂ ਨੇ ਬਹੁਤ ਵਾਰੀ ਕਹਿਤਾ, ਸਾਡੇ ਕੋਲ ਰਿਕਾਰਡਿੰਗਾਂ ਪਈਆਂ ਨੇ ਵੀ ਅਸੀਂ ਰੱਖਣੀ ਹੈ, ਤਲਾਕ ਦੇਣਾ। ਵੀ ਤੁਸੀਂ ਤਲਾਕ ਦੇਣਾ ਸੀ ਉਦੋਂ ਕਿਹਦੀ ਜ਼ਿੰਦਗੀ ਖਰਾਬ ਕਰੀ? ਇਹਦੀ ਜ਼ਿੰਦਗੀ ਦਾ ਇਨਸਾਫ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨੂੰ, ਮੇਰੀ ਬੇਟੀ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬਿਲਕੁਲ, ਇਹਨਾਂ ਨੇ ਜੋ ਗੱਲਾਂ ਦੱਸੀਆਂ ਕਿ ਜਿਸ ਤਰੀਕੇ ਦੇ ਨਾਲ ਰਿਸ਼ਤਾ ਹੋਇਆ ਸੀ ਲੜਕੀ ਦਾ, ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਹੋਈਆਂ ਸੀ, ਉਹ ਬਹੁਤ ਥੋੜੇ ਸਮੇਂ ਦੇ ਬਾਅਦ ਉਹ ਜਿਹੜਾ ਸਾਰੀਆਂ ਗੱਲਾਂ ਤੋਂ ਵੀ ਉਹਨਾਂ ਗੱਲਾਂ ਤੇ ਨਹੀਂ ਰਹੇ, ਕਿਉਂਕਿ ਬਹੁਤ ਸਾਰਾ ਫਰਕ ਆ ਜਿਹੜਾ ਪੈ ਗਿਆ ਸੀ। ਲੜਕੀ ਨੇ ਬਹੁਤ ਹੱਦ ਤੱਕ ਉਹ ਤਸ਼ੱਦਦ ਨੂੰ ਝੱਲਿਆ ਵੀ ਕਿਵੇਂ ਨਾ ਕਿਵੇਂ ਕਰਕੇ ਮੈਂ ਗੱਲ ਆਪਣੀ ਮਾਪਿਆਂ ਤੱਕ ਨਾ ਦੱਸਾਂ। ਅੱਜ ਕੱਲ ਕਿਤੇ ਨਾ ਕਿਤੇ ਜਾ ਕੇ ਸਮਾਂ ਬਦਲੂਗਾ, ਜਿਹੜਾ ਮੇਰਾ ਘਰ ਆ ਉਹ ਵਸ ਜੂਗਾ।
ਹਾਂਜੀ ਵੀਰੇ, ਹੁਣ ਅਸੀਂ ਆ ਹੋ ਗਏ 4 ਕੁ ਦਿਨ ਅਸੀਂ ਪੇਸ਼ ਹੋਏ ਸੀਗੇ ਡਿਪਟੀ ਸਾਹਿਬ ਦੇ। ਚਲੋ ਪਹਿਲਾਂ ਉਹਨਾਂ ਨੇ ਜਿਹਨੇ ਜਿਵੇਂ ਆਪਾਂ ਕਹਿ ਦਿੰਦੇ ਵੀ ਪੈਸੇ ਵਾਲੀ ਗੱਲ ਕਰਕੇ ਹਟੇ, ਪਹਿਲਾਂ ਉਹਨਾਂ ਨੇ ਸਾਨੂੰ ਇਹੀ ਗੱਲ ਕਹੀ ਵੀ ਤੁਹਾਡਾ ਰਾਜੀ ਬੰਦਾ ਨਹੀਂ ਹੋ ਸਕਦਾ, ਇਹਨਾਂ ਨੂੰ ਗੁੱਡੀਆਂ ਨੂੰ ਕਹਿੰਦੇ, ਗੁੱਡੀਆਂ ਦੇ ਬ੍ਰਦਰ ਨੂੰ ਕਹਿੰਦੇ। ਚਲੋ ਅਸੀਂ ਮਗਰਲੇ ਪਾਸੇ ਖੜੇ ਸੀ, ਅਸੀਂ ਉਹਨਾਂ ਨੂੰ ਆਖਿਆ ਵੀ ਰਾਜੀ ਬੰਦਾ ਹੋ ਤਾਂ ਸਕਦਾ ਹੁੰਦਾ, ਵੀ ਐਡੀ ਗੱਲ ਨਹੀਂ, ਵੀ ਰਾਜੀ ਬੰਦਾ ਉਦੋਂ ਹੁੰਦਾ ਹੁੰਦਾ ਵੀ ਕੋਈ ਆਪਣਾ ਹੈਗਾ, ਕੋਈ ਚਾਂਸ ਹੁੰਦੇ ਨੇ ਹਨਾ, ਵੀ ਆਪਣਾ ਘਰ ਬਸਣ ਦੇ ਚਾਂਸ ਹੈਗੇ। ਐਡਾ ਕੋਈ ਵੀ ਧੀ ਦਾ ਮਾਪਾ ਇਹ ਨਹੀਂ ਹੁੰਦਾ ਵੀ ਮੇਰੀ ਧੀ ਦਾ ਘਰ ਉਜੜੇ।
ਉਜੜੇ, ਬਿਲਕੁਲ।
ਹਰੇਕ ਵਸਾ ਕੇ ਰਾਜੀ ਹੁੰਦਾ। ਇਹਨਾਂ ਨੇ ਚਾਰ ਵਾਰੀ ਪਹਿਲਾਂ ਵਸਾਉਣ ਦੀ ਕੋਸ਼ਿਸ਼ ਕੀਤੀ ਜੀ। ਚਲੋ ਜਦੋਂ ਉਹਨਾਂ ਨੇ ਸਾਨੂੰ ਦੋ ਚਾਰ ਵਾਰੀ ਆਹ ਗੱਲ ਕਹੀ ਹੈਗਾ ਵੀ ਇਹ ਤਾਂ ਗੱਲ ਹੈ ਨਹੀਂ, ਜੇ ਰਾਜੀ ਬੰਦਾ ਹੋ ਗਿਆ, ਕੁੜੀ ਤੋਰਤੀ, ਕੁੜੀ ਦੇ ਉੱਥੇ ਜਾਣ ਨੂੰ ਨੁਕਸਾਨ ਹੈ ਨਹੀਂ ਹੈਗਾ ਵੀ ਕੁੜੀ ਉੱਥੇ ਬਸੂ। ਹੁਣ ਕੁੜੀ ਕੋਲੇ ਆਏ ਪਰਿਵਾਰ ਦੇ, ਫਿਰ ਇਹ ਵੀ ਨਹੀਂ ਪਤਾ ਵੀ ਉਹ ਕੁੜੀ ਨਾਲ ਕੁਝ ਵੀ ਕਰ ਦੇਣ। ਚਲੋ ਉਹਨਾਂ ਨੂੰ ਅਸੀਂ ਆਖਿਆ ਵੀ ਜਿਹੜੀ ਬਣਦੀ ਕਾਰਵਾਈ ਆ ਉਹ ਕਰੋ, ਜਿਹੜੀ ਗੱਲ ਕਾਨੂੰਨ ਇੱਥੋਂ ਦਾ ਸੰਵਿਧਾਨ ਕਹਿੰਦਾ ਵੀ ਧੀ ਦੇ ਨਾਲ ਧੱਕਾ ਹੋਇਆ, ਉਹਨੂੰ ਇਨਸਾਫ ਦੇਵੋ। ਕਹਿੰਦੇ ਵੀ ਤੁਹਾਨੂੰ ਕੋਈ ਗੱਲ ਨਹੀਂ, ਵੀ ਤੁਹਾਨੂੰ ਟਾਈਮ ਦੇਵਾਂਗੇ, ਉਹਨਾਂ ਦੇ ਬਿਆਨ ਲੈ ਕੇ ਜਿਹੜੀ ਬਣਦੀ ਕਾਰਵਾਈ ਆ FIR ਦੇ ਹਿਸਾਬ ਨਾਲ ਕਰ ਦਾਂਗੇ। ਅਸੀਂ ਕਿਹਾ ਠੀਕ ਹੈ ਜੀ। ਚਲੋ ਉੱਥੋਂ ਅਸੀਂ ਹੁਣ ਆ ਗਏ ਸੀਗੇ ਜੀ, ਹੁਣ ਉਹਨਾਂ ਨੇ ਸਮਾਂ ਦਿੱਤਾ ਵਾ ਉਹਨਾਂ ਨੂੰ, ਦੇਖੋ ਕੀ ਕਰਦੇ ਨੇ।
ਜੀ।
ਹੁਣ ਵੀ ਆਪਾਂ ਇਹ ਗੱਲ ਕਰਦੇ ਆਂ ਵੀ ਇੱਥੋਂ ਦਾ ਕਾਨੂੰਨ ਜਿਹੜੇ ਕਹਿੰਦੇ ਹੁੰਦੇ ਸੀ ਵੀ ਇੱਥੇ ਰਿਸ਼ਵਤ ਬੰਦ ਹੋ ਜਾਣੀ ਆ, ਤੁਹਾਡੀ ਹਰੇਕ ਥਾਵੇਂ ਸੁਣਵਾਈ ਹੋਣੀ ਆ, ਕਿਸੇ ਨਾਲ ਧੱਕਾ ਹੋਊ ਉਹਦਾ ਇਨਸਾਫ ਕੀਤਾ ਜਾਊ। ਤਾਂ ਅੱਜ ਇੱਥੋਂ ਦੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਆਹ ਧੀ ਖੜੀ ਹੈ ਸਾਹਮਣੇ, ਛੋਟਾ ਜਿਹਾ ਬੱਚਾ ਹੈਗਾ, ਵੀ ਇਹਦੇ ਨਾਲ ਬੇਇਨਸਾਫੀ ਇੰਨੀ ਹੋਈ ਆ ਵੀ ਹੱਦੋਂ ਪਰੇ, ਵੀ ਕਿਤੇ ਇਹਨੂੰ ਕੋਈ ਕਾਨੂੰਨ ਦਾ ਕੋਈ ਰਾਹ ਇਹ ਨਹੀਂ ਕਹਿ ਰਿਹਾ ਵੀ ਹਾਂ ਧੀਏ ਵੀ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਆ, ਤੇਰਾ ਧੱਕਾ ਹੋਇਆ, ਤੇਰੇ ਪਰਿਵਾਰ ਨਾਲ ਕੁੱਟਮਾਰ ਹੋਈ ਆ, ਤੇਰੇ ਨਾਲ ਖੜੇ ਆ। ਜਦ ਕਿ ਮੂਹਰੋਂ ਸੱਸ ਇਹ ਗੱਲ ਕਹਿੰਦੀ ਹੈ ਵੀ ਤੁਸੀਂ ਜਿੱਥੇ ਮਰਜ਼ੀ ਭੱਜ ਲਓ, ਮੈਂ ਕੁਝ ਵੀ ਕਰ ਸਕਦੀ ਹਾਂ, ਮੇਰੇ ਤਾਂ ਥਾਣੇ ਦੇ ਵਿੱਚ ਲੱਖ ਲੱਖ ਰੁਪਏ ਦਿੱਤੇ ਹੋਏ ਨੇ।
ਇੱਥੋਂ ਦੇ ਕਾਨੂੰਨ ਦੀਆਂ ਧੱਜੀਆਂ ਇਸ ਕਰਕੇ ਉਡਾਈਆਂ ਜਾ ਰਹੀਆਂ ਨੇ ਵੀ ਉਹ ਪੈਸੇ ਦੇ ਜ਼ੋਰ ਨਾਲ ਚੱਲ ਰਿਹਾ, ਉਹਦਾ ਸੱਚ ਦਾ ਕੋਈ ਰਾਹ, ਸੱਚ ਲਈ ਕੋਈ ਰਾਹ ਨਹੀਂ, ਜਾਂ ਕਿਸੇ ਧੀ ਦੇ ਲਈ ਕੋਈ ਇਨਸਾਫ ਦੀ ਮੰਗ ਕੋਈ ਦੇ ਨਹੀਂ ਰਹੇ ਇਨਸਾਫ। ਆਪਾਂ ਇੱਕ ਗੱਲ ਬਈ ਕਹਿਣੋਂ ਨਹੀਂ ਮੈਂ ਜਗਦਾ ਵੀ ਇੱਥੋਂ ਜਿਹੜੇ ਹੁਣ ਗੁੰਡੇ ਗੁੰਡੇ ਲੋਕ ਨੇ, ਧੀਆਂ ਨਾਲ ਵਿਆਹ ਕਰਵਾ ਕੇ ਉਦੋਂ ਬਾਅਦ ਉਹਨਾਂ ਦੀ ਕਿਰਦਾਰਕੁਸ਼ੀ ਕੀਤੀ ਜਾਂਦੀ ਆ, ਉਦੋਂ ਬਾਅਦ ਉਹਨਾਂ ਦੇ ਮਾਪੇ ਉਹਨਾਂ ਨੂੰ ਸਾਂਭਦੇ ਨੇ, ਫਿਰ ਜੇ ਉਹਨਾਂ ਦੀ ਕੋਈ ਗੱਲ ਹੁੰਦੀ ਆ ਨਿਬੜ ਨਿਬੜਾਉਣ ਦੀ ਤਾਂ ਉੱਤੋਂ ਧਮਕੀਆਂ ਦਿੰਦੇ ਨੇ। ਇੱਥੇ ਆਪਣੇ ਕਾਨੂੰਨ ਦੇ ਵਿੱਚ ਇਹ ਗੱਲ ਆ ਵੀ ਵਿਆਹ ਕਰਵਾਓ, ਸਾਲ 2 ਸਾਲ ਰਹੋ, ਉਦੋਂ ਬਾਅਦ ਮਰਜ਼ੀ ਨਾਲ ਆਪਦੀਆਂ ਐਸ਼ ਪ੍ਰਸਤੀਆਂ ਕਰੋ, ਦਾਰੂਆਂ ਪੀਓ, ਨਜ਼ਾਰੇ ਲਵੋ, ਗੁੰਡਾਗਰਦੀ ਕਰੋ ਤੇ ਦੂਜਾ ਆਪਣਾ ਓਪਰੀਆਂ ਜਨਾਨੀਆਂ ਨਾਲ, ਪਰਾਈਆਂ ਜਨਾਨੀਆਂ ਨਾਲ ਗੱਲਾਂ ਕਰੋ। ਕਾਨੂੰਨ ਇਹ ਗੱਲ ਨਹੀਂ ਕਹਿੰਦਾ ਵੀ ਧੀਆਂ ਦੀ ਜਿਹੜੀ ਇੱਜ਼ਤ ਆ, ਇੱਜ਼ਤ ਦਾ ਕੋਈ ਮੁੱਲ ਨਹੀਂ। ਇੱਜ਼ਤ ਦਾ ਮੁੱਲ ਕੋਈ ਵੀ ਇੱਥੇ ਆਪਣੇ ਪੰਜਾਬ ਦੇ ਵਿੱਚ ਦੇ ਸਕਦਾ। ਜੇ ਕੋਈ ਦੇ ਸਕਦਾ ਤਾਂ ਆ ਕੇ ਸਾਡੇ ਪਿੰਡ ਗੱਲ ਕਰੇ, ਸਾਡੇ ਪਿੰਡ ਦੀ ਧੀ ਆ, ਇਹਦੀ ਇੱਜ਼ਤ ਦਾ, ਇਹਦੀ ਕਿਰਦਾਰਕੁਸ਼ੀ ਦਾ, ਇਹਦੇ ਹੋਏ ਪਰਿਵਾਰ ਤੇ ਹਮਲੇ ਦਾ ਸਾਨੂੰ ਇਨਸਾਫ ਦੇਵੇ, ਫਿਰ ਅਸੀਂ ਮੰਨਾਂਗੇ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਨੇ ਤਾਂ ਉਹ ਸੁਧਰ ਚੁੱਕੇ ਨੇ। ਹੁਣ ਧੀ ਬੈਠੀ ਆ ਮਾਪਿਆਂ ਕੋਲ, ਬੱਚਾ ਛੋਟਾ ਜਿਹਾ ਜਵਾਕ ਆ, ਇਹ ਪਿਓ ਉਹਨੂੰ ਕਹਿਣ ਨੂੰ ਜੀ ਨਹੀਂ ਕਰਦਾ ਵੀ ਇਹ ਉਹਦਾ ਪਿਓ ਹੋਊਗਾ, ਜਿਹੜੇ ਬੰਦੇ ਨੇ ਆਪਦੇ ਨਿੱਕੇ ਜਵਾਕ ਦੀ ਕਦਰ ਨਹੀਂ ਕਰੀ, ਆਪਦੀ ਵਾਈਫ ਨੂੰ ਕੁੱਟਿਆ, ਗਾਹਾਂ ਉਹਦੇ ਪਰਿਵਾਰ ਦੇ ਉੱਤੇ ਗੁੰਡਾਗਰਦੀ ਕਰਕੇ ਚਾਰ ਬੰਦੇ ਲਿਆ ਕੇ ਇੱਥੇ ਆ ਕੇ ਗੁੰਡਾਗਰਦੀ ਕਰਨੀ, ਮੈਂ ਉਹਨੂੰ ਕੋਈ ਪਿਓ ਦਾ ਦਰਜਾ ਨਹੀਂ ਦੇ ਸਕਦਾ। ਉਹ ਇੱਕ ਤਰ੍ਹਾਂ ਦਾ ਗੁੰਡਾ ਬੰਦਾ। ਅਸੀਂ ਉਹ ਬੰਦੇ ਨੂੰ ਵੀ ਚੈਲੰਜ ਕਰਦੇ ਹਾਂ ਵੀ ਜਿੱਥੇ ਮਰਜ਼ੀ ਤੂੰ ਬਹਿ ਜੀਂ, ਆ ਜੀਂ ਸਾਡੇ ਨਾਲ ਬਹਿ ਕੇ, ਜਿੱਥੇ ਮਰਜ਼ੀ ਆ ਕੇ ਗੱਲ ਕਰ ਲਈਂ, ਜੇ ਤੂੰ ਸੱਚਾ ਹੋਇਆ, ਜਿਹੜੀਆਂ ਜਿਹੜੀਆਂ ਗੱਲਾਂ ਤੈਨੂੰ ਅਸੀਂ ਕਹਿਣੇ ਆ, ਜੇ ਸਾਡੀਆਂ ਗੱਲਾਂ ਝੂਠੀਆਂ ਹੋਈਆਂ, ਸਾਡੀਆਂ ਗੱਲਾਂ ਬੇਦਮ ਹੋਈਆਂ, ਜਿੱਥੇ ਮਰਜ਼ੀ ਬਹਿ ਕੇ ਸਾਡੇ ਨਾਲ ਗੱਲ ਕਰ ਲਈਂ। ਅਸੀਂ ਸਿਰਫ ਆ ਕੁੜੀ ਦੀ ਇੱਜ਼ਤ ਅਤੇ ਕੁੜੀ ਨੂੰ ਇਨਸਾਫ ਦਿਵਾਉਣ ਦੇ ਲਈ ਤੁਰੇ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਦੱਸਦੇ ਆ, ਅੱਜ ਤਾਂ ਗੱਲ ਡਿਪਟੀ ਤੱਕ ਆ, ਕੱਲ੍ਹ ਨੂੰ ਇਹ ਗੱਲ ਤੇ ਕੋਈ ਗੌਰ ਨਹੀਂ ਹੁੰਦੀ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਕੋਈ ਪ੍ਰੋਗਰਾਮ ਉਲੀਕਾਂਗੇ। ਕੱਲ੍ਹ ਨੂੰ ਫਿਰ ਇਹ ਨਾ ਕਹੇ ਵੀ ਸਾਡੇ ਜੀ ਪਰਿਵਾਰ ਦੀ ਬਦਨਾਮੀ ਹੁੰਦੀ ਹੈ ਜੀ, ਇਹ ਪਹਿਲਾਂ ਸਾਡੇ ਨਾਲ ਗੱਲ ਕਰ ਲੈਂਦੇ, ਆਹ ਹੋ ਜਾਂਦਾ। ਤੁਹਾਡੇ ਪਰਿਵਾਰ ਦੀ ਹੁੰਦੀ ਆ, ਸਾਡੇ ਪਿੰਡ ਦੀ ਬਦਨਾਮੀ ਆ, ਸਾਡੇ ਪਿੰਡ ਦੀ ਇੱਜ਼ਤ ਆ ਇਹ। ਜੇ ਸਾਡੀ ਬਦਨਾਮੀ, ਜੇ ਅਸੀਂ ਝੂਠੇ ਆ, ਅਸੀਂ ਪੈਰੀਂ ਡਿੱਗਾਂਗੇ, ਅਸੀਂ ਸੱਚੇ ਆ ਤਾਂ ਅਸੀਂ ਹਿੱਕ ਠੋਕ ਕੇ ਪਰਿਵਾਰ ਨਾਲ ਖੜੇ ਆ। ਅਸੀਂ ਵਿਸ਼ਵਾਸ ਵੀ ਦਿਵਾਉਣੇ ਆ, ਜਿੱਥੇ ਤੱਕ ਜ਼ੋਰ ਲੱਗਿਆ ਬਾਈ ਲਾਵਾਂਗੇ, ਪੈਸਾ ਨਹੀਂ ਚੱਲਣ ਦਿੰਦੇ, ਸੱਚ ਚਲਾਵਾਂਗੇ। ਇਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸੁਨੇਹਾ ਦਿੰਦੇ ਆ ਜੀ।
ਬਿਲਕੁਲ, ਕਿਉਂਕਿ ਅਸੀਂ ਵੀ ਆਪਣੇ ਚੈਨਲ ਰਾਹੀਂ ਇਹ ਗੱਲ ਕਹਿੰਦੇ ਹੁੰਦੇ ਆ ਵੀ ਅਸਲ ਦੇ ਵਿੱਚ ਕੋਈ ਪਾਲਿਸੀ ਆ ਜਿਹੜੀ ਉਹ ਬਣਨੀ ਚਾਹੀਦੀ ਆ, ਕਿਉਂਕਿ ਇਹ ਗੱਲ ਸਪਸ਼ਟ ਮੈਂ ਵੀ ਕਰ ਦੇਣਾ ਤੁਹਾਨੂੰ, ਦੂਸਰਾ ਪੱਖ ਵੀ ਤੁਹਾਡੇ ਸਾਹਮਣੇ ਲਿਆਵਾਂਗੇ ਜੇ ਇਸ ਲੜਕੀ ਦੇ ਸਹੁਰੇ ਪਰਿਵਾਰ ਨੇ ਪੱਖ ਕੋਈ ਰੱਖਣਾ ਹੋਇਆ। ਪਰ ਆਪਾਂ ਇਹ ਗੱਲ ਕਹਿੰਦੇ ਆ ਵੀ ਜੇ ਇਹ ਗਲਤ ਹੋਣ ਤਾਂ ਇਹਨਾਂ ਨੂੰ ਸਜ਼ਾ ਮਿਲ ਜੇ, ਜੇ ਉਹ ਗਲਤ ਆ ਤੇ ਉਹਨਾਂ ਨੂੰ ਸਜ਼ਾ ਮਿਲੇ, ਕਿਉਂਕਿ ਹੱਕ ਸੱਚ ਦੀ ਗੱਲ ਹੈ ਜਿਹੜੀ ਉਹ ਹੋਣੀ ਚਾਹੀਦੀ ਆ। ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜੀ ਜੀ।
ਮੈਂ ਇਹ ਕਹਿਣਾ ਚਾਹੁੰਦਾ ਜੀ ਕਿ ਜੋ ਇਹ ਬੇਟੀ ਦਾ ਰਿਸ਼ਤਾ ਜੋੜਿਆ ਸੀ, ਬਹੁਤ ਸੋਹਣਾ ਵਿਆਹ ਕੀਤਾ ਸੀ, ਬਹੁਤ ਵਧੀਆ ਰਿਸ਼ਤਾ ਜੋੜਿਆ ਜੀ। ਉਹ ਵੀ ਸਹੁਰੇ ਪਰਿਵਾਰ ਵਾਲੇ ਆਪਣੀ ਧੀ ਬਣਾ ਕੇ ਲੈ ਕੇ ਗਏ ਸੀ ਜੀ। ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਧੀ ਹੀ ਪੜਾਉਣੀ ਸੀ ਜੀ। ਮਤਲਬ ਉਹਨਾਂ ਨੇ ਬਹੁਤ ਉੱਚਾ ਨੀਵਾਂ ਸਮਾਂ ਦਿਖਾਇਆ ਬੇਟੀ ਨੂੰ। ਬੇਟੀ ਨੂੰ ਕੋਈ ਵੀ ਦਵਾਈ ਨਹੀਂ ਦਵਾਈ ਬਿਮਾਰ ਹੋਣ ਤੇ। ਉਹਦੇ ਨਾਲ ਇੱਕ ਚੰਗਾ ਵਿਵਹਾਰ ਨਹੀਂ ਕੀਤਾ ਗਿਆ ਜੀ। ਸੋ ਤੁਹਾਨੂੰ ਵੀਰ ਰਣਜੀਤ ਸਿੰਘ ਨੇ ਜੋ ਵੀ ਡਿਟੇਲ ਦੱਸੀ ਆ, ਉਹ ਸਾਰੀ ਸੱਚ ਆ ਜੀ।
ਜੀ।
ਸਬੂਤ ਦੇ ਆਧਾਰ ਤੇ ਦੱਸੀ ਹੈ।
ਜੀ।
ਇਹੀ ਮੈਂ ਕਹਿਣਾ ਚਾਹੁੰਦਾ ਜੀ।
ਬਿਲਕੁਲ ਹੱਕ ਸੱਚ ਦੀ ਗੱਲ ਆ ਜਿਹੜੀ ਹੋਣੀ ਚਾਹੀਦੀ ਆ। ਇਸ ਲੜਕੀ ਨੂੰ ਜਿਹੜਾ ਇਨਸਾਫ ਆ ਉਹ ਮਿਲਣਾ ਚਾਹੀਦਾ। ਉਹਨਾਂ ਦਾ ਜਿਹੜਾ ਪਰਿਵਾਰ ਖੜਾ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰਪੰਚ ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ।
ਕੀ ਨਾਮ ਆਪਣਾ?
ਜਸਵਿੰਦਰ ਸਿੰਘ।
ਮੌਜੂਦਾ ਸਰਪੰਚ?
ਹਾਂਜੀ, ਹਾਂਜੀ।
ਕੀ ਇਹਨਾਂ ਦਾ ਤੁਸੀਂ ਰੌਲਾ ਜਿਹੜਾ ਵੇਖਿਆ, ਕੋਈ ਸਹੁਰੇ ਪਰਿਵਾਰ ਲੜਕੀ ਦੇ ਨਾਲ ਕਦੇ ਹੋਈ ਗੱਲਬਾਤ ਤੁਹਾਡੀ?
ਹਾਂਜੀ, ਲੜਾਈ ਦੇ ਦੌਰਾਨ ਹੋਈ ਇੱਕ ਦੋ ਵਾਰ ਗੱਲ।
ਜੀ।
ਜੋ ਇਹ ਮੁੰਡੇ ਨੇ ਗੱਲ ਦੱਸੀ ਹੈ ਜੀ ਸਾਰੀ, ਬਿਲਕੁਲ ਸੱਚ ਹੈ।
ਜੀ। ਜੀ।
ਕੁੱਟਮਾਰ ਵੀ ਕਰਦੇ ਆ ਉਹ।
ਜੀ।
ਦੋ ਤਿੰਨ ਵਾਰ ਤਾਂ ਮੈਂ ਆ ਗਿਆ ਇਸ ਰੌਲੇ 'ਚ। ਤੇ ਜਦੋਂ ਇਹ ਕੁੜੀ ਆਈ ਹੈ, ਬਿਲਕੁਲ ਮਰਨ ਕਨਾਰੇ ਸੀ।
ਜੀ।
ਮੈਂ ਘਰ ਇਹਨਾਂ ਦੇ ਦੇਖ ਕੇ ਗਿਆ ਉਦੋਂ ਵੀ ਜੀ।
ਜੀ।
ਤੇ ਇਲਾਜ ਦੇ ਤੋੜੇ ਵੀ ਮਰ ਜਾਣਾ ਸੀ ਇਹਨੇ ਜੇ ਨਾ ਲੈ ਕੇ ਆਉਂਦੇ। ਤੇ ਉਲਟਾ ਮੈਨੂੰ ਫੋਨ ਕਰਿਆ ਉਹਨਾਂ ਨੇ, ਅਸੀਂ ਬੱਚੇ ਨੂੰ ਲੈ ਕੇ ਜਾਣਾ ਹੈ। ਮੈਂ ਬੱਚਾ ਤਾਂ ਬਿਮਾਰ ਹੈ, ਉਹ ਠੀਕ ਹੋ ਕੇ ਲੈ ਜਾਓ ਤੇ ਦੋਵਾਂ ਨੂੰ ਲੈ ਜਾਓ, ਕੋਈ ਗੱਲ ਨਹੀਂ।
ਹਾਂ ਬਿਲਕੁਲ।
ਮੇਰੇ ਕਹਿਣ ਦੇ ਬਾਵਜੂਦ ਵੀ ਜ਼ਬਰਦਸਤੀ ਆ ਗਈ ਗੱਡੀ ਲੈ ਕੇ ਦੁਪਹਿਰੇ। ਇਹਨਾਂ ਤੋਂ ਬੱਚਾ ਖੋਹਣ ਲੱਗ ਗਏ, ਮੈਂ ਤਾਂ ਘਰ ਨਹੀਂ ਸੀ ਉਸ ਦਿਨ।
ਜੀ।
ਤੇ ਉਲਟਾ ਇਹਨਾਂ ਨੇ ਕੁੱਟਮਾਰ ਕਰੀ ਬਹੁਤ ਜ਼ਿਆਦਾ।
ਇਹ ਕਹਿੰਦੇ ਵੀ ਜਿਵੇਂ ਪੁਲਿਸ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਤੁਹਾਡੀ ਕੋਈ ਹੋਈ ਹੈ ਅਫਸਰ ਨਾਲ, ਕਿਸੇ SHO ਨਾਲ ਗੱਲ ਜਾਂ ਪੁਲਿਸ ਅਧਿਕਾਰੀ ਨਾਲ ਗਏ ਤੁਸੀਂ ਕਦੇ?
ਹਾਂਜੀ, ਹਾਂਜੀ, ਇਹਨਾਂ ਨਾਲ ਵੀ ਗਿਆ, ਵੱਖਰਾ ਵੀ ਗਿਆ ਇੱਕ ਦੋ ਵਾਰ ਮੈਂ।
ਜੀ। ਜੀ।
ਉਹਨਾਂ ਨੇ ਉਲਟਾ ਕੀ ਕਰਿਆ ਜੀ ਵੀ 452 ਇਹ ਟੁੱਟ ਜੇ। ਉਹ ਇਹ ਜਚਾਉਣ ਲੱਗ ਗਏ ਪ੍ਰਸ਼ਾਸਨ ਨੂੰ ਵੀ ਅਸੀਂ ਇਹਨਾਂ ਦੇ ਘਰ ਗਏ ਨਹੀਂ।
ਅੱਛਾ ਜੀ।
ਉਹਨਾਂ ਨੇ ਇੱਥੇ ਐਪਲੀਕੇਸ਼ਨ ਵੀ ਦਿੱਤੀ SSP ਦਫ਼ਤਰ ਬਰਨਾਲੇ ਜੀ। ਪਰ ਉਹ ਅਸੀਂ ਸਾਰੇ ਪੰਚਾਇਤ ਵੱਲੋਂ ਤੇ ਯੂਨੀਅਨ ਵੱਲੋਂ ਇਕੱਠੇ ਹੋ ਕੇ ਗਏ, ਦੱਸਿਆ ਉਹਨਾਂ ਨੂੰ ਵੀ ਇਹ ਸੱਚਾਈ ਹੈ, ਇਹਨਾਂ ਦੇ ਘਰੇ ਆ ਕੇ ਇਹਨਾਂ ਨੇ ਹਮਲਾ ਕੀਤਾ ਹੈ, ਇਹ 452 ਹੈ, ਸਹੀ ਲੱਗੀ ਹੋਈ ਹੈ, ਇਹ ਲਾਗੂ ਰਹਿਣੀ ਚਾਹੀਦੀ ਹੈ।
ਹੁਣ ਫਿਰ ਕੋਈ ਗੱਲਬਾਤ ਕਿੱਥੋਂ ਤੱਕ ਪਹੁੰਚੀ, ਕੋਈ ਹੋਈ ਗੱਲਬਾਤ ਤੁਹਾਡੀ?
ਬਸ ਫਿਲਹਾਲ ਤਾਂ ਜੀ ਇੱਥੇ ਗੱਲ ਖੜੀ ਹੈ, 452 ਤੁੜਵਾਉਣੀ ਚਾਹੁੰਦੇ ਸੀ, ਅਸੀਂ ਰੁਕਵਾ ਕੇ ਆਏ ਹਾਂ।
ਜੀ।
ਹੁਣ ਦੇਖਦੇ ਹਾਂ ਕੀ ਕਰਦਾ ਪ੍ਰਸ਼ਾਸਨ ਜੀ। ਸਮਾਂ ਲੈ ਲਿਆ ਸੀ।
ਸਮਾਂ ਲੈ ਲਿਆ ਸੀ। ਸਰਪੰਚ ਸਾਹਿਬ ਦੇ ਨਾਲ ਆਪਣੀ ਗੱਲਬਾਤ ਹੋਈ ਆ, ਮੌਜੂਦਾ ਸਰਪੰਚ ਨੇ ਪਿੰਡ ਹਮੀਦੀ ਜ਼ਿਲ੍ਹਾ ਬਰਨਾਲਾ ਦੇ ਵਿੱਚ। ਉਹਨਾਂ ਦੀ ਗੱਲਬਾਤ ਆ ਜਿਹੜੀ ਆਪਣੇ ਨਾਲ ਹੋਈ ਆ। ਕੀ ਨਾਮ ਹੈ ਤੁਹਾਡਾ?
ਸੀਮਾ।
ਘਰ ਦੇ ਵਿੱਚ ਕਲੇਸ਼ ਵਿਆਹ ਤੋਂ ਬਾਅਦ ਕਿੰਨੇ ਕੁ ਟਾਈਮ ਬਾਅਦ ਹੋਣ ਲੱਗ ਗਿਆ ਸੀ?
2 ਕੁ ਮਹੀਨਿਆਂ ਬਾਅਦ ਹੀ ਸਟਾਰਟ ਕਰਦਾ ਸੀ। ਪਹਿਲਾਂ ਮੇਰੀ ਸੱਸ ਨੇ ਮੇਰੇ ਨਾਲ ਛੋਟੀ ਛੋਟੀ ਗੱਲਾਂ ਤੋਂ ਮਿਹਣੇ ਦੇਣੇ, ਮੈਨੂੰ ਕਹਿ ਦੇਣਾ ਵੀ ਤੇਰੇ ਮਾਂ ਪਿਓ ਨੇ ਵਿਆਹ ਨਹੀਂ ਵਧੀਆ ਕਰਿਆ ਹੈਗਾ ਤੇ ਪੈਲੇਸ 'ਚ ਨਹੀਂ ਵਿਆਹ ਕਰਿਆ। ਤੇ ਮੇਰੇ ਮੰਮੀ ਪਾਪਾ ਗਰੀਬ ਸੀਗੇ ਤੇ ਉਹਨਾਂ ਨੇ ਫਿਰ ਵੀ ਆਪਣੀ ਹੈਸੀਅਤ ਤੋਂ ਵੱਧ ਕੇ ਮੇਰਾ ਵਿਆਹ ਕਰਿਆ। ਜਿੰਨੀਆਂ ਵੀ ਉਹਨਾਂ ਨੇ ਜੋ ਡਿਮਾਂਡਾਂ ਰੱਖੀ, ਉਹ ਸਾਰੀਆਂ ਪੂਰੀਆਂ ਕਰੀਆਂ। ਤੇ ਫਿਰ ਵੀ ਉਸ ਤੋਂ ਬਾਅਦ ਉਹ ਮੈਨੂੰ ਹਰ ਇੱਕ ਸਾਹਮਣੇ ਉਹਨਾਂ ਨੇ ਮੈਨੂੰ ਮਿਹਣੇ ਦੇਣੇ।
ਜੀ।
ਤੇ ਛੋਟੀ ਛੋਟੀ ਗੱਲਾਂ ਤੋਂ ਬਸ ਉਹਨਾਂ ਨੇ ਮੈਨੂੰ ਲੜਾਈ ਝਗੜਾ, ਤੇ ਫਿਰ ਉਸ ਤੋਂ ਬਾਅਦ ਆ ਬੇਟਾ ਹੋ ਗਿਆ, ਫਿਰ ਉਸ ਤੋਂ ਬਾਅਦ ਬੇਟੇ ਨੂੰ ਮੈਥੋਂ ਫੜ ਲੈਣਾ, ਕਹਿ ਦੇਣਾ ਅਸੀਂ ਤੈਨੂੰ ਬੇਟਾ ਨਹੀਂ ਦੇਣਾ ਹੈਗਾ ਸਾਡਾ, ਜੇ ਤੇਰਾ ਮੇਰੇ ਮੁੰਡੇ ਨਾਲ ਨਹੀਂ ਮਨ ਮਿਲਦਾ ਹੈਗਾ ਤਾਂ ਤੂੰ ਤਲਾਕ ਦੇ ਸਕਦੀ ਹੈ, ਤੂੰ ਜਾ ਸਕਦੀ ਹੈ ਇੱਥੋਂ। ਤੇ ਛੋਟੀ ਛੋਟੀ ਗੱਲਾਂ ਤੋਂ ਮੇਰੇ ਨਾਲ ਲੜਾਈ ਝਗੜੇ ਕਰਨੇ ਉਹਨਾਂ ਨੇ ਤੇ ਕੁੱਟਮਾਰ ਕਰਨੀ। ਫਿਰ ਮੇਰੀ ਸੱਸ ਨੇ ਮੇਰੇ ਥੱਪੜ ਮਾਰਿਆ ਜੀ। ਤੇ ਫਿਰ ਉਸ ਤੋਂ ਬਾਅਦ ਮੇਰੀ ਮੰਮੀ ਪਾਪਾ ਨੇ ਮੈਨੂੰ ਦੋ ਤਿੰਨ ਵਾਰ ਥਾਣੇ ਰਾਹੀਂ ਵੀ ਤੋਰਿਆ, ਪੰਚਾਇਤ ਰਾਹੀਂ ਵੀ ਤੋਰਿਆ ਇੱਕ ਵਾਰ ਜੀ। ਤੇ ਫਿਰ ਵੀ ਉਸ ਤੋਂ ਬਾਅਦ ਨਹੀਂ ਜੋ ਹੋਏ। ਫਿਰ ਉਸ ਤੋਂ ਬਾਅਦ ਮੇਰੇ ਘਰ ਵਾਲਾ ਵੀ ਮੈਨੂੰ ਖਾ ਪੀ ਕੇ ਕੁੱਟਣਾ, ਉਹਦੇ ਨਜਾਇਜ਼ ਸੰਬੰਧ ਸੀਗੇ। ਜੇ ਮੈਂ ਕਹਿਣਾ ਵੀ ਤੁਸੀਂ ਰਾਤ ਨੂੰ ਇੰਨੀ ਲੇਟ ਕਿਉਂ ਆਉਣਾ, ਤੇ ਫਿਰ ਉਸ ਤੋਂ ਬਾਅਦ ਜੇ ਮੈਂ ਪੁੱਛਣਾ ਤਾਂ ਉਹਨਾਂ ਨੇ ਮੈਨੂੰ ਚਮੜੇ ਦੀ ਜੁੱਤੀਆਂ ਨਾਲ ਦੋ ਦੋ ਦਿਨ ਕੁੱਟਦੇ ਰਹਿਣਾ। ਤੇ ਫਿਰ ਮੰਮੀ ਨੂੰ ਮੇਰੀ ਨੂੰ ਫੋਨ ਕਰਕੇ ਕਹਿਣਾ ਵੀ ਆਪਣੀ ਨੂੰ ਲੈ ਜਾਓ, ਮੈਂ ਇਹਨੂੰ ਰੱਖਣਾ ਨਹੀਂ ਚਾਹੁੰਦਾ, ਤਲਾਕ ਲੈਣਾ ਇਹ ਤਲਾਕ ਲੈ ਲਵੇ, ਥਾਣੇ ਭੱਜਣਾ ਤੁਸੀਂ, ਜਿੱਥੇ ਭੱਜਣਾ ਤੁਸੀਂ ਭੱਜ ਸਕਦੇ ਹੋ, ਵੀ ਸਾਨੂੰ ਕਿਸੇ ਕਾਨੂੰਨ ਦਾ ਡਰ ਨਹੀਂ ਹੈਗਾ। ਤੇ ਇਹਨਾਂ ਨੂੰ ਫੋਨ ਲਾ ਕੇ ਸਾਡੇ ਕੋਲ ਸਾਰੇ ਸਬੂਤ ਵੀ ਪਏ ਨੇ, ਪ੍ਰੂਫ ਵੀ ਪਏ ਨੇ। ਤੇ ਉਹਨੇ ਇਹ ਵੀ ਕਹਿਣਾ ਵੀ ਮੈਂ ਚਿੱਟਾ ਲਾਉਣਾ, ਮੈਂ ਨਸ਼ੇ ਹਰ ਇੱਕ ਪ੍ਰਕਾਰ ਦਾ ਨਸ਼ਾ ਕਰਦਾ, ਤੇ ਤੁਸੀਂ ਮੇਰਾ ਕੁਝ ਵੀ ਨਹੀਂ ਵਿਗਾੜ ਸਕਦੇ ਹੈਗੇ।
ਘਰ ਵਾਲੇ ਨੇ ਹਮਾਇਤ ਕੀਤੀ? ਚਲੋ ਸੱਸ ਨਾਲ ਲੜਾਈ ਹੋਈ ਕਦੇ, ਘਰ ਵਾਲਾ ਖੜਾ ਕਦੇ ਤੁਹਾਡੇ ਪੱਖ?
ਨਹੀਂ ਨਹੀਂ ਜੀ, ਕਦੇ ਵੀ ਨਹੀਂ ਖੜਾ। ਉਹਨੇ ਸਿਰਫ ਹਮੇਸ਼ਾ ਹੀ ਆਪਣੀ ਮੰਮੀ ਦੇ ਪੱਖ ਲੈਤਾ। ਹਰ ਵਾਰ ਮੇਥੋਂ ਹੀ ਗਲਤੀ ਮਨਵਾਈ ਵੀ ਆਪਣੀ ਮਾਂ ਗਈ, ਕੋਈ ਗੱਲ ਨਹੀਂ, ਤੂੰ ਹੀ ਮਾਫੀ ਮੰਗ ਲੈ, ਇਹ ਵੱਡੇ ਨੇ। ਚਲੋ ਫਿਰ ਵੀ ਮੈਂ ਆਪਣਾ ਘਰ ਵਸਾਉਣ ਦੇ ਖਾਤਰ ਮੈਂ ਮਾਫੀ ਮੰਗ ਲੈਂਦੀ ਸੀ। ਮੈਥੋਂ ਨੀਚੇ ਨੱਕ ਨਾਲ ਲਕੀਰਾਂ ਕਢਾਉਣੀਆਂ ਮੇਰੀ ਸੱਸ ਨੇ ਵੀ ਮੈਂ ਓਨਾ ਟਾਈਮ ਤੈਨੂੰ ਮਾਫ ਨਹੀਂ ਕਰਨਾ ਜਿੰਨਾ ਟਾਈਮ ਤੂੰ ਮੈਥੋਂ ਮਾਫੀ ਨੀਚੇ ਨੱਕ ਨਾਲ ਲਕੀਰਾਂ ਕੱਢ ਕੇ ਨਹੀਂ ਮੰਗਦੀ।
ਇੱਥੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਕੇ ਘਰ ਆਇਆ ਨੂੰ?
ਹੁਣ ਤਾਂ ਹੀ ਮੈਨੂੰ 2 ਮਹੀਨੇ ਹੋ ਗਏ।
ਫਿਰ ਤੁਹਾਡੇ ਬੇਟੇ ਲਈ ਕਦੇ ਫੋਨ ਕਰਦੇ ਆ ਬੱਚੇ ਲਈ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ ਹੈਗਾ। ਉਹਨਾਂ ਨੂੰ ਬੱਚੇ ਦਾ ਵੀ ਨਹੀਂ ਸੀ, ਬੱਚੇ 'ਚ ਵੀ 4 ਗ੍ਰਾਮ ਖੂਨ ਸੀ, ਇਹਨੂੰ ਵੀ ਨਹੀਂ ਸੀ ਕੋਈ ਦਵਾਈ ਬੂਟੀ ਦਵਾਉਂਦੇ ਹੈਗੇ। ਤੇ ਇਹਦੇ ਵੀ ਬਹੁਤ ਜ਼ਿਆਦਾ, ਇਹਨੂੰ ਵੀ ਸਾਰੇ ਡਾਕਟਰ ਨੇ ਜਵਾਬ ਦਿੱਤਾ ਸੀ। ਉਹ ਵੀ ਜਦੋਂ ਮੈਂ ਐਡਮਿਟ ਸੀ, ਉਹ ਵੀ ਮੇਰੇ ਪਾਪਾ ਨੇ ਮਿੰਨਤਾਂ ਕਰਕੇ ਡਾਕਟਰ ਦੀ ਵੀ ਐਦਾਂ ਕਰਕੇ ਇਹਦੀ ਮੰਮਾ ਐਡਮਿਟ ਆ, ਵੀ ਤੁਸੀਂ ਦਵਾਈ ਦੇ ਦਿਓ। ਤੇ ਫਿਰ ਸਾਡੇ ਇੱਥੇ ਬਰਨਾਲੇ ਭੂਸ਼ਣ ਡਾਕਟਰ ਨੇ ਬੱਚਿਆਂ ਵਾਲੇ, ਬਹੁਤ ਵਧੀਆ ਨੇ, ਤੇ ਉਹਨਾਂ ਤੋਂ ਇਹਦੀ ਮੈਡੀਸਨ ਚਲਾਈ ਤੇ ਹੁਣ ਬਹੁਤ ਵਧੀਆ, ਹੁਣ ਫਰਕ ਆ, 10 ਗ੍ਰਾਮ ਖੂਨ ਵੀ ਆ ਹੁਣ ਜੀ ਇਹਦੇ 'ਚ, ਵਧੀਆ ਦੀ ਪ੍ਰੋਪਰਲੀ ਦਵਾਈ ਚੱਲਦੀ ਹੈ ਜੀ। ਹੁਣ ਠੀਕ ਆ ਜੀ ਅੱਗੇ ਨਾਲੋਂ।
ਹੁਣ ਘਰ ਵਾਲਾ ਗੱਲ ਕਰਦਾ ਫੋਨ ਤੇ ਜਾਂ ਨਹੀਂ ਕਰਦਾ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ ਫੋਨ ਆਇਆ।
ਕੀ ਹੁਣ ਉਹ ਚਾਹੁੰਦੇ ਕੀ ਹੈ? ਕਦੇ ਕਦੇ ਦੱਸਿਆ ਉਹਨਾਂ ਨੇ ਵੀ ਜਾਂ ਤਲਾਕ ਲੈਣਾ ਜਾਂ ਰੱਖਣਾ ਜਾਂ ਨਹੀਂ ਰੱਖਣਾ, ਹੋਈ ਕਦੇ ਗੱਲਬਾਤ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ ਹੋਈ। ਬਸ ਉਹ ਸਾਡੇ ਖਿਲਾਫ ਵੈਸੇ ਝੂਠੀ ਦਰਖਾਸਤ ਲਿਖਾਉਂਦੇ ਫਿਰਦੇ ਨੇ। ਪਹਿਲਾਂ ਅਹਿਮਦਗੜ੍ਹ ਲਿਖਵਾਈ ਸੀ ਉਹਨਾਂ ਨੇ ਵੀ ਇਹ ਇੱਥੇ ਆ ਕੇ ਸਾਨੂੰ ਕੁੱਟਮਾਰ ਕਰਕੇ ਗਏ ਨੇ, ਲੇਕਿਨ ਜਦੋਂ ਅਸੀਂ ਸਾਡੇ ਕੋਲ ਸਾਰੇ ਪ੍ਰੂਫ ਸੀਗੇ ਤੇ ਜਦੋਂ ਅਸੀਂ ਪ੍ਰੂਫ ਦਿੱਤੇ ਸਾਰੇ, ਤਾਂ ਉਹਨਾਂ ਨੇ ਉੱਥੋਂ ਉਹਨਾਂ ਦੀ ਦਰਖਾਸਤ ਖਾਰਜ ਕਰਤੀ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਠੁੱਲੀ ਵਾਲ ਦਿੱਤੀ ਵੀ ਏਦਾਂ ਕਰਕੇ ਵੀ ਸਾਨੂੰ ਇਹਨਾਂ ਤੋਂ ਖਤਰਾ ਗਾ ਤੇ ਇਹ ਆਪਣੀਆਂ ਵੀ ਜ਼ਮਾਨਤਾਂ ਕਰਵਾਉਣ। ਤੇ ਉਹਨਾਂ ਨੇ ਜਦੋਂ ਸਾਨੂੰ ਕਿਹਾ ਤੇ ਅਸੀਂ ਕਿਹਾ ਵੀ ਅਸੀਂ ਕਿਸੇ ਕੋਲੋਂ ਗਲਤ ਨਹੀਂ ਤੇ ਅਸੀਂ ਕਿਉਂ ਜ਼ਮਾਨਤਾਂ ਕਰਾਈਏ, ਵੀ ਇਸ ਉਹਦੇ ਨਾਲ ਤਾਂ ਅਸੀਂ ਦੋਸ਼ੀ ਬਣਦੇ ਆ, ਵੀ ਜਦੋਂ ਅਸੀਂ ਗਏ ਨਹੀਂ ਹੈਗੇ, ਸਾਡਾ ਕੋਈ ਇਹਦੇ ਵਿੱਚ ਕੋਈ ਗਲਤੀ ਹੀ ਨਹੀਂ ਹੈਗੀ, ਠੀਕ ਹੈ, ਤੇ ਕਸੂਰ ਹੀ ਨਹੀਂ ਕੋਈ, ਤਾਂ ਅਸੀਂ ਆਪਣੀਆਂ ਜ਼ਮਾਨਤਾਂ ਕਿਉਂ ਕਰਵਾਈਏ? ਤੇ ਫਿਰ ਉਸ ਤੋਂ ਬਾਅਦ ਉਹ ਹੁਣ ਐਸਐਸਪੀ ਦਫ਼ਤਰ ਬਰਨਾਲਾ ਉੱਥੇ ਜਾ ਕੇ ਉਹਨਾਂ ਨੇ ਹੁਣ ਉੱਥੇ ਜਾ ਕੇ ਦਰਖਾਸਤ ਦਿੱਤੀ ਵੀ ਐ ਕਰਕੇ ਸਾਡੇ ਤੇ ਝੂਠਾ ਉਹਨਾਂ ਨੇ ਪਰਚਾ ਕਰਵਾਇਆ। ਤੇ ਉੱਥੇ ਵੀ ਅਸੀਂ ਹੁਣ ਗਏ ਸੀ, ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਤੇ ਉਹਨਾਂ ਨੇ ਸਾਡੀ ਵਧੀਆ ਸੁਣਵਾਈ ਕਰੀ ਤੇ ਹੁਣ ਉਹ ਕਹਿੰਦੇ ਵੀ ਤੁਹਾਨੂੰ ਬੁਲਾਵਾਂਗੇ ਤੇ ਸਾਰੇ ਸਾਡੇ ਪਿੰਡ ਦੀ ਜਥੇਬੰਦੀਆਂ, ਸਾਰੇ ਸਰਪੰਚ ਜਿੰਨੇ ਵੀ ਸੀ, ਸਾਰੇ ਆਂਢ ਗੁਆਂਢ ਦੇ ਸਾਰੇ ਇਕੱਠੇ ਹੋ ਕੇ ਉੱਥੇ ਗਏ ਤੇ ਵਧੀਆ ਸਾਡੀ ਗੱਲਬਾਤ ਸੁਣੀ ਉਹਨਾਂ ਨੇ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਹਾਲੇ ਵੀ ਤੁਸੀਂ ਉਹ ਕਰੋ, ਵੀ ਸਾਰੇ ਸਾਡੇ ਸਬੂਤ ਲੈਤੇ, ਸਾਡੀ ਸਾਰੀ ਗੱਲ ਸੁਣੀ ਉਹਨਾਂ ਨੇ ਧਿਆਨ ਨਾਲ, ਤੇ ਉਹ ਕਹਿੰਦੇ ਵੀ ਹੁਣ ਤੁਹਾਨੂੰ ਬੁਲਾਵਾਂਗੇ ਥੋੜੇ ਕੁ ਦਿਨਾਂ ਤੱਕ।
ਤੁਸੀਂ ਵੇਖ ਸਕਦੇ ਹੋ ਇਹ ਮਸਲੇ ਬਹੁਤ ਜ਼ਿਆਦਾ, ਜੇ ਅੱਜ ਅਦਾਲਤਾਂ 'ਚ ਵੇਖੀਏ ਤਾਂ ਲੁੱਟਾਂ ਖੋਹਾਂ ਦੇ ਮਸਲੇ ਨਹੀਂ, ਅੱਜ ਤਲਾਕ, ਪਰਿਵਾਰਕ ਝਗੜੇ। ਜੇ ਤੁਸੀਂ ਵੇਖੋ ਬੱਚੀ ਦੀ ਕਿੰਨੀ ਕੁ ਉਮਰ ਆ, ਬਹੁਤ ਸਾਰੀ ਜ਼ਿੰਦਗੀ ਅੱਗੇ ਪਈ ਆ ਤੇ ਸਵਾ ਸਾਲ ਤੱਕ ਦਾ ਜਿਹੜਾ ਇਹਨਾਂ ਦਾ ਬੇਟਾ ਘਰ ਦੇ ਵਿੱਚੋਂ ਕੱਢ ਦਿੱਤਾ ਗਿਆ, ਕਿਉਂਕਿ ਪੱਖ ਦੂਜਾ ਵੀ ਸੁਣਾਂਗੇ ਉਹਨਾਂ ਦਾ ਕੀ ਕਹਿਣਾ ਜੇ ਉਸ ਪਰਿਵਾਰ ਨੇ ਪੱਖ ਆ ਜਿਹੜਾ ਰੱਖਣਾ ਹੋਇਆ। ਮਾਤਾ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਨਾਜੀ ਹੈ।
ਜਦੋਂ ਲੜਕੀ ਦੀ ਤੁਸੀਂ ਵਿਆਹ ਕੀਤਾ, ਵਿਚੋਲਾ ਕੌਣ?
ਵਿਚੋਲਾ ਤਾਂ ਜੀ ਪਹਿਲਾਂ ਤਾਂ ਰਿਸ਼ਤੇਦਾਰੀਆਂ 'ਚ ਫਰਮਾਇਸ਼ਾਂ ਬਹੁਤ ਪਾਈਆਂ ਨੇ ਉਹਨੇ ਵੀ ਇਹ ਪ੍ਰਵੀਨ ਨੂਰ ਕਾਦਰੀ ਨੇ।
ਕਿਹਨੇ ਜੀ? ਇਹ ਲੜਕੀ ਦੀ ਸੱਸ ਨੇ?
ਲੜਕੀ ਦੀ ਸੱਸ ਨੇ ਜੀ।
ਤੇ ਉਹਨਾਂ ਨਾਲ ਜਾਣ ਪਛਾਣ ਤੁਹਾਡੀ ਕਿਵੇਂ ਹੋਈ?
ਤੇ ਅਸੀਂ ਮੈਰਿਜ 'ਚ ਗਏ ਸੀ ਜੀ, ਉੱਥੇ ਵੀ ਜਾਂਦੀ ਬੈਠੇ ਸੀ, ਗਾਉਣਾ ਵਜਾਉਣਾ ਕਰਦੇ ਸੀ। ਉੱਥੋਂ ਉਹਨਾਂ ਨੇ ਮੇਰੇ ਬੇਟੇ ਨੂੰ ਸ਼ੌਂਕ ਸੀ ਗਾਉਣ ਦਾ ਜੀ। ਤੇ ਉਹਨਾਂ ਨੇ ਜਾਣੀ ਦੀ ਮੇਰੀ ਬੇਟੀ ਨੂੰ ਸੁਣਿਆ ਉੱਥੇ, ਉਹਨਾਂ ਨੇ ਜਾਂਦੀ ਰਿਸ਼ਤੇਦਾਰਾਂ ਕੋਲ ਫਰਮਾਇਸ਼ਾਂ ਪਾਉਣੀਆਂ ਸ਼ੁਰੂ ਕਰਤੀਆਂ ਵੀ ਮੈਨੂੰ ਇਸ ਬੱਚੀ ਦਾ ਰਿਸ਼ਤਾ ਚਾਹੀਦਾ ਜੀ। ਤੇ ਅਸੀਂ ਪਹਿਲਾਂ ਜਵਾਬ ਦਿੱਤਾ ਸੀ ਵੀ ਨਹੀਂ, ਹਜੇ ਅਸੀਂ ਕਰਨਾ ਨਹੀਂ। ਕਹਿੰਦੇ ਵੀ ਨਹੀਂ, ਵੀ ਕੋਈ ਗੱਲ ਨਹੀਂ, ਵੀ ਸਾਨੂੰ ਕੇਰਾਂ ਤੁਸੀਂ ਵੀ ਰਿਸ਼ਤਾ ਦੇਵੋ, ਵੀ ਸਾਨੂੰ ਵੀ ਬਸ ਇਸ ਬੱਚੀ ਨੂੰ ਮੈਂ ਅੱਗੇ ਤੱਕ ਲੈ ਕੇ ਜਾਊਂਗੀ। ਚਲੋ ਜੀ, ਸਾਨੂੰ ਇਹ ਹੋ ਗਿਆ ਵੀ ਇਹਦਾ ਚਲੋ ਫਿਊਚਰ ਬਣ ਜਾਊਗਾ, ਵੀ ਬੱਚੇ ਨੂੰ ਸ਼ੌਂਕ ਆ, ਚਲੋ ਸਭ ਤੋਂ ਪਿੰਡਾਂ ਦੇ ਮਾਹੌਲ 'ਚ ਨਹੀਂ ਕਿਤੇ ਬਾਹਰ ਅੰਦਰ ਜਾਇਆ ਜਾਂਦਾ ਜੀ। ਤੇ ਉਸ ਤੋਂ ਬਾਅਦ 'ਚ ਜੀ ਮੈਂ ਉਹਦੇ ਬ੍ਰਦਰ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇੱਦਾਂ ਕਰਕੇ ਵੀ ਚਲੋ ਆਪਣੇ ਬੱਚੇ ਦਾ ਵੀ ਸ਼ੌਂਕ ਆ, ਵੀ ਦੱਸੋ ਤੁਸੀਂ ਮੈਨੂੰ ਕਿੱਦਾਂ। ਤੇ ਫਿਰ ਮੇਰੇ ਬ੍ਰਦਰ ਨੂੰ ਮੈਂ ਜੀ ਵੀ ਅੱਗੇ ਰੱਖਿਆ ਤੇ ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ। ਫਿਰ ਜੀ ਉਸ ਤੋਂ ਬਾਅਦ 'ਚ ਇਹਨਾਂ ਨੇ ਜਾਣੀ ਮੰਗਣੇ ਦਾ ਦਿਨ ਧਰ ਲਿਆ। ਮੰਗਣੇ ਦਾ ਦਿਨ ਧਰ ਕੇ ਜੀ ਉਸ ਤੋਂ ਬਾਅਦ 'ਚ ਕਹਿੰਦੇ ਵੀ ਸਾਨੂੰ ਵੀ ਅਸੀਂ ਨਿਕਾਹ ਲੈ ਕੇ ਜਾਵਾਂਗੇ। ਚਲੋ ਠੀਕ ਹੈ ਜੀ, ਮੈਂ ਇਸ ਗੱਲ ਨੂੰ ਅਸੀਂ ਹਾਂ ਕਰਤੀ ਵੀ ਠੀਕ ਹੈ ਜੀ। ਉਸ ਤੋਂ ਬਾਅਦ 'ਚ ਜੀ ਉਰੇ ਆ ਕੇ ਸਾਡਾ ਲੱਖ ਰੁਪਏ ਵਾਂਗੂ ਜਾਣੀ ਦੀ ਉਹਨਾਂ ਨੇ ਚਲਵਾਤਾ। ਉਰੇ ਆ ਕੇ ਜੀ ਉਹਨਾਂ ਨੇ ਜਾਣੀ ਦੀ ਜਵਾਬ ਦਿੱਤਾ ਸਾਨੂੰ।
ਕੀ ਕਹਿੰਦੇ?
ਉਹ ਕਹਿੰਦੇ ਵੀ ਨਹੀਂ, ਇਹਦੇ ਵੀ ਲੜਕੇ ਦੇ ਫਾਦਰ ਸਾਹਿਬ ਬਾਹਰ ਗਏ ਹੋਏ ਨੇ, ਵੀ ਉਹਨਾਂ ਦੇ ਆਇਆਂ ਤੋਂ ਅਸੀਂ ਮੈਰਿਜ ਕਰਾਂਗੇ। ਤੇ ਚਲੋ ਜੀ ਅਸੀਂ ਉਹ ਵੀ ਘਾਟਾ ਵਾਧਾ ਚੱਲ ਲਿਆ ਜੀ। 6 ਮਹੀਨਿਆਂ ਦੇ ਬਾਅਦ ਜੀ ਉਹਨਾਂ ਨੇ ਵਿਆਹ ਮੰਗ ਲਿਆ ਸਾਡੇ ਤੋਂ।
ਜੀ।
ਹਾਂਜੀ, ਉਸ 6 ਮਹੀਨਿਆਂ ਦੇ ਵਿਆਹ ਮੰਗਣ ਤੋਂ ਬਾਅਦ ਜੀ ਅਸੀਂ ਸਾਰੇ ਨਗਰ ਚੋਂ ਮਦਦ ਲੈਤੀ ਤੇ ਭੈਣ ਭਾਈਆਂ ਤੋਂ ਲੈਤੀ ਜੀ। ਮੇਰਾ ਬ੍ਰਦਰ ਸੀਗਾ, ਮੁਲਾਜ਼ਮ ਆ ਜੀ ਸਰਕਾਰੀ, ਤੇ ਮੈਂ ਉਹਦੇ ਤੋਂ ਮਦਦ ਲੈਤੀ। ਮੈਂ ਮੋਟਰਸਾਈਕਲ ਦੇ ਪੈਸੇ ਜੀ ਵੀ ਉਹਦੇ ਬੇਟੇ ਦੀ ਝੋਲੀ 'ਚ ਪਾਏ ਨੇ।
ਤੇ ਉਸ ਤੋਂ ਬਾਅਦ 'ਚ ਜੀ ਮੈਂ 9 ਸ਼ਾਂਪਾਂ ਪਾਈਆਂ ਨੇ। ਆਪਦੀ ਬੇਟੀ ਨੂੰ ਅਸੀਂ ਕਿੱਟੀ ਸੈੱਟ ਪਾਇਆ ਜੀ।
ਇਹ ਚੀਜ਼ਾਂ ਦੀ ਡਿਮਾਂਡ ਕੀਤੀ ਸੀ ਉਹਨਾਂ ਨੇ ਜਾਂ ਸਿਰਫ ਤੁਸੀਂ ਇਹ ਸੋਚਿਆ ਵੀ ਚਲੋ ਧੀ ਵਾਸਤੇ ਕਰਨਾ?
ਹਾਂਜੀ, ਅਸੀਂ ਇਹੀ ਸੋਚਿਆ ਸੀ ਵੀ ਸਾਡੀ ਧੀ ਵਸ ਜੇਗੀ। ਤੇ ਉਸ ਤੋਂ ਬਾਅਦ ਚ ਵੀ ਉਹ ਸਾਡਾ ਇੰਨਾ ਕੁਝ ਪਾਉਣ ਦੇ ਬਾਵਜੂਦ ਵੀ ਸਾਡੀ ਬੇਟੀ ਨਾਲ ਜਾਂਦੀ ਬਿਹੇਵ ਉਹਨਾਂ ਨੇ ਗਲਤ ਰੱਖਿਆ। ਉਹਨਾਂ ਨੇ ਇਹੀ ਚੀਜ਼ ਰੱਖੀ ਵੀ ਉਹਨਾਂ ਨੇ ਵਿਆਹ ਨਹੀਂ ਵਧੀਆ ਕੀਤਾ, ਉਹਨਾਂ ਨੇ ਆਹ ਨਹੀਂ ਕੀਤਾ, ਉਹਨਾਂ ਨੇ ਸਾਡੇ ਪੈਲਸ 'ਚ ਵਿਆਹ ਨਹੀਂ ਕੀਤਾ ਵੀ ਕਿਸੇ ਵੀ ਤਰ੍ਹਾਂ ਦਾ। ਪਰ ਲੇਕਿਨ ਜੀ ਛੋਟੀ ਛੋਟੀ ਗੱਲਾਂ ਤੋਂ ਮੇਰੀ ਬੇਟੀ ਨੇ ਮੈਨੂੰ ਦੱਸਣਾ, ਉਸ ਤੋਂ ਬਾਅਦ 'ਚ ਇਹ ਤੋਂ ਫੋਨ ਫੜ ਲਿਆ ਵੀ ਇਹ ਸਾਰੀ ਗੱਲਬਾਤ ਦੱਸਦੀ ਆ। ਚਲੋ ਉਸ ਤੋਂ ਬਾਅਦ 'ਚ ਜੀ ਬੇਬੀ ਹੋਣ ਵਾਲਾ ਹੋ ਗਿਆ ਇਹਦੇ ਕੋਲ। ਉਸ ਤੋਂ ਬਾਅਦ 'ਚ ਫੇਰ ਜਦੋਂ ਬੇਬੀ ਹੋ ਗਿਆ ਜੀ, ਉਸ ਤੋਂ ਬਾਅਦ 'ਚ ਵੀ ਸਾਡੇ ਨੰਬਰ ਬਲੌਕ 'ਚ ਪਾਤੇ ਉਹਨਾਂ ਨੇ, ਜਾਣੀ ਦੀ ਵੀ ਸਾਡੇ ਨਾਲ ਕੋਈ ਇਸ ਤਰ੍ਹਾਂ ਰਿਸ਼ਤੇਦਾਰੀ ਨਿਭਾਉਣ ਵਾਲੀ ਜਾਣੀ ਦੀ ਉਹਨਾਂ ਨੇ ਗੱਲ ਹੀ ਨਹੀਂ ਮੁੜ ਕੇ ਰੱਖੀ ਜੀ ਕਿਸੇ ਵੀ ਤਰ੍ਹਾਂ।
ਜੀ।
ਫੇਰ ਉਸ ਤੋਂ ਬਾਅਦ ਜੀ ਬੇਬੀ ਵੀ ਹੋ ਗਿਆ, ਫੇਰ ਵੀ ਸਾਡੇ ਨਾਲ ਛੋਟੀ ਛੋਟੀ ਗੱਲਾਂ ਤੋਂ ਬਸ ਜਿੱਦ ਬਹਿਸ ਜਿੰਦ ਬਹਿਸ। ਫੇਰ ਅਸੀਂ ਕਹਿਣਾ ਵੀ ਤੁਸੀਂ ਐਂ ਕਿਉਂ ਕਰਦੇ ਹੋ? ਅਸੀਂ ਬੇਟੀ ਦੇ ਘਰ ਵਾਲੇ ਨੂੰ ਵੀ ਸਮਝਾਉਣਾ ਵੀ ਬੇਟਾ ਵੀ ਕਿਉਂ ਵੀ ਤੁਸੀਂ ਆਪਦਾ ਵੀ ਵਧੀਆ ਰੱਖੋ। ਅਸੀਂ ਕਦੇ ਵੀ ਜੀ ਇਸ ਤਰ੍ਹਾਂ ਦੀ ਉਹਨੂੰ ਗਲਤ ਕਦੇ ਵੀ ਸਿੱਖਿਆ ਨਹੀਂ ਸੀ ਦਿੱਤੀ ਵੀ ਜਮਾਈ ਆ ਜਾਂ ਤੂੰ ਅੱਡ ਹੋ ਗਈ ਵੀ ਸਾਡੀ ਬੇਟੀ ਨੂੰ ਰਹਿ ਤੂੰ। ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਉਹਦੇ ਮੂਹਰੇ ਡਿਮਾਂਡ ਨਹੀਂ ਸੀ। ਹਾਲਾਂਕਿ ਜਿਸ ਦਿਨ ਅਸੀਂ ਅਹਿਮਦਗੜ੍ਹ ਮੰਡੀ ਥਾਣੇ ਦੇ ਵਿੱਚ ਅਸੀਂ ਦਰਖਾਸਤ ਦਿੱਤੀ ਤਾਂ ਉਹਨੇ ਸ਼ਰਤਾਂ ਰਖਾਈਆਂ ਪ੍ਰਾਹੁਣੇ ਨੇ ਵੀ ਮੈਂ ਸਹੁਰਿਆਂ ਨਾਲ ਨਹੀਂ ਵਰਤਣਾ, ਮੈਂ ਸਾਰੇ ਘਰ ਦੇ ਕੰਮ ਇਹ ਕਰੂੰਗੀ। ਅਸੀਂ ਕਿਹਾ ਵੀ ਸਾਡੀ ਬੱਚੀ ਨੂੰ ਖੁਸ਼ ਰੱਖ, ਸਾਨੂੰ ਕਿਸੇ ਚੀਜ਼ ਦੀ ਵੀ ਕੋਈ ਉਹ ਨਹੀਂ ਹੈਗੀ। ਪਰ ਉਹਨਾਂ ਨੇ ਸਾਡੀਆਂ ਵੀ ਇਹ ਚੀਜ਼ਾਂ ਆਪਦੀਆਂ ਮਨਾਉਣ ਤੋਂ ਬਾਅਦ ਵੀ ਨਹੀਂ ਸਾਡੀ ਬੇਟੀ ਨੂੰ ਖੁਸ਼ ਰੱਖਿਆ। ਤਾਂ ਇਸ ਟਾਈਮ ਜੀ ਮੈਂ ਆਪਦੀ ਬੇਟੀ ਨੂੰ ਜਿੱਦੇ ਲੈ ਕੇ ਆਈ ਹਾਂ, ਮੇਰੀ ਬੇਟੀ ਬਿਲਕੁਲ ਡੈੱਡ ਸੀ। ਉਹਨਾਂ ਨੇ ਮੇਰੀ ਬੇਟੀ ਨੂੰ ਮਾਰਨਾ ਚਾਹਿਆ। ਤੇ ਖੁਦ ਆ ਤਾਂ ਉਹਨਾਂ ਦਾ ਬੱਚਾ ਤੇ ਆਪਦਾ ਖੂਨ ਸੀ, ਪੋਤਾ ਸੀ ਜੀ ਉਹਨਾਂ ਦਾ, ਉਹਦੇ 'ਚ ਵੀ 4 ਗ੍ਰਾਮ ਖੂਨ ਸੀ ਜਿਸ ਦਿਨ ਮੈਂ ਆਪਦੀ ਬੇਟੀ ਨੂੰ ਚੱਕ ਕੇ ਲੈ ਗਈ।
ਤੁਸੀਂ ਅਸਲ ਦੇ ਵਿੱਚ ਲੜਕੀ ਦਾ ਵਿਆਹ ਕੀਤਾ ਜਾਂ ਉਹਨੇ ਮਿੰਨਤਾਂ ਤਰਲੇ ਕੀਤੇ, ਤੁਹਾਡਾ ਇਹੀ ਡ੍ਰੀਮ ਸੀ ਵੀ ਲੜਕੀ ਗਾਉਂਦੀ ਹੈ, ਅੱਗੇ ਇਹਦਾ ਫਿਊਚਰ ਬਣਾਉਣਗੇ, ਜ਼ਿੰਦਗੀ ਇਹਦੀ ਬਣਾ ਦੇਣਗੇ ਵੀ ਇਹ ਗਾਉਣ ਲੱਗ ਗਈ।
ਹਾਂਜੀ। ਬਣਾਉਣਾ। ਹਾਂਜੀ।
ਇਹ ਗੱਲ ਨੂੰ ਲੈ ਕੇ ਰਿਸ਼ਤਾ ਕੀਤਾ।
ਹਾਂਜੀ, ਇਸੇ ਗੱਲ ਨੂੰ ਮੈਂ ਰਿਸ਼ਤਾ ਕੀਤਾ ਸੀ, ਪਰ ਉਹ ਕਿਸੇ ਵੀ ਗੱਲ ਤੇ ਸਾਡੇ ਪੂਰ ਨਹੀਂ ਸੀ।
ਪੁੱਤਰ, ਤੂੰ ਕਿਹਾ ਨਹੀਂ ਕਦੇ ਫਿਰ ਉੱਥੇ ਵੀ ਮੈਂ ਗਾਉਣ ਲੱਗਣਾ, ਤੁਸੀਂ ਮੇਰੇ ਨਾਲ ਇਹ ਗੱਲ ਕੀਤੀ ਸੀ, ਜਾਂ ਤੈਨੂੰ ਜਿਵੇਂ ਤੁਹਾਡੀ ਸੱਸ ਗਾਉਂਦੀ ਹੈ ਕਿਤੇ ਲੈ ਕੇ ਗਈ ਹੈ ਨਾਲ ਗਾਉਣ ਵਗੈਰਾ?
ਕਦੋਂ ਜਦੋਂ ਜੀ ਡਬਿੰਗ ਤੇ ਜਾਂਦੀ ਹੁੰਦੀ ਸੀ, ਇੱਕ ਦੋ ਵਾਰ ਮੈਨੂੰ ਲੈ ਕੇ ਗਈ ਸੀਗੀ। ਤੇ ਫਿਰ ਉਸ ਤੋਂ ਬਾਅਦ ਵੀ ਮੇਰਾ ਹਸਬੈਂਡ ਨਹੀਂ ਸੀ ਮੰਨਦਾ ਇਸ ਕੰਮਾਂ ਨੂੰ, ਕਹਿ ਦਿੰਦਾ ਸੀ ਵੀ ਅਸੀਂ ਨਹੀਂ ਇਹ ਕੰਮ ਕਰਵਾਉਣਾ ਹੈਗਾ। ਤੇ ਫਿਰ ਉਸ ਤੋਂ ਬਾਅਦ ਇਹ ਕੰਮਾਂ ਤੋਂ ਲੈ ਕੇ ਵੀ ਉਹ ਮੈਨੂੰ ਕੁੱਟਮਾਰ ਕਰਦਾ ਹੁੰਦਾ ਸੀ ਵੀ ਤੂੰ ਹਾਂ ਮੰਮੀ ਨਾਲ ਕਿਉਂ ਗਈ ਗਾਉਣ, ਅਸੀਂ ਤੇਥੋਂ ਗਾਉਣ ਵਜਾਉਣ ਨਹੀਂ ਕਰਵਾਉਣਾ ਹੈਗਾ, ਤੇ ਘਰੇ ਬੈਠ, ਅਸੀਂ ਨਹੀਂ ਤੇਥੋਂ ਆਹ ਕੰਮ ਕਰਵਾਉਣਾ। ਤੇ ਉਹ ਇਹ ਗੱਲਾਂ ਨੂੰ ਲੈ ਕੇ ਵੀ ਮੈਨੂੰ ਮਾਰ ਕੁੱਟ ਕਰਦਾ ਹੁੰਦਾ ਸੀ। ਤੇ ਉਹ ਹਾਂਜੀ, ਤੇ ਮੈਂ ਉਹਨਾਂ ਨੂੰ ਮੇਰੀ ਮਦਰ ਇਨ ਲਾਅ ਨੂੰ ਕਿਹਾ ਵੀ ਸੀਗਾ ਵੀ ਤੁਸੀਂ ਮੈਨੂੰ ਕਿਹਾ ਸੀਗਾ ਵੀ ਮੈਨੂੰ ਗਾਉਣ ਨੂੰ, ਤੇ ਉਹ ਕਹਿ ਦਿੰਦੀ ਸੀ ਵੀ ਜਦੋਂ ਤੇਰਾ ਘਰ ਵਾਲਾ ਹੀ ਨਹੀਂ ਮੰਨਦਾ ਤੇ ਅਸੀਂ ਕੀ ਕਰ ਸਕਦੇ ਹਾਂ, ਤੇ ਘਰੇ ਬੈਠ ਤੂੰ, ਵੀ ਅਸੀਂ ਤੇਥੋਂ ਘਰ ਦੇ ਕੰਮ ਹੀ ਕਰਵਾਉਣੇ ਨੇਗੇ, ਵੀ ਅਸੀਂ ਨਹੀਂ ਤੈਨੂੰ ਗਾਉਣ ਵਜਾਉਣ ਲਾਉਣਾ ਹੈਗਾ।
ਕੀ ਚਾਹੁੰਦੇ ਹੋ? ਕਿੱਦਾਂ ਦਾ ਇਨਸਾਫ ਹੋਣਾ ਚਾਹੀਦਾ?
ਮੈਂ ਤਾਂ ਇਹੀ ਕਹੂੰਗੀ ਵੀ ਜਿਵੇਂ ਉਹਨਾਂ ਨੇ ਮੇਰੇ ਨਾਲ ਕਰਿਆ, ਕਿਸੇ ਦੀ ਵੀ ਹੋਰ ਕਿਸੇ ਦੀ ਧੀ ਭੈਣ ਨਾਲ ਨਾ ਉਹ ਇਦਾਂ ਕਰਨ, ਹਨਾ। ਵੀ ਜਿਵੇਂ ਅੱਜ ਮੈਂ ਤੜਫ ਰਹੀ ਹਾਂ ਆਪਦੇ ਬੱਚੇ ਨੂੰ ਲੈ ਕੇ, ਤੇ ਕਿਸੇ ਦੀ ਧੀ ਭੈਣ ਨਾਲ ਵੀ ਨਾ ਉਹ ਅੱਗੇ ਜਾ ਕੇ ਇਹ ਕੁਛ ਕਰਨ। ਤੇ ਮੈਂ ਇਹੀ ਕਹੂੰਗੀ ਵੀ ਸਾਰਿਆਂ ਨੂੰ ਵੀ ਮੈਨੂੰ ਇਨਸਾਫ ਹੀ ਮਿਲਣਾ ਚਾਹੀਦਾ ਬਸ, ਹੱਕ ਸੱਚ ਦਾ। ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ, ਜਿੰਨਾ ਉਹਨਾਂ ਨੇ ਮੇਰੇ ਨਾਲ ਉਹ ਕਰਿਆ, ਤੇ ਉਹਨਾਂ ਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ ਬਸ।
ਮਾਤਾ ਜੀ, ਤੁਸੀਂ ਵਿਆਹ ਤੋਂ ਪਹਿਲਾਂ ਉਸ ਪਰਿਵਾਰ ਦੀ ਕੋਈ ਪੜਤਾਲ ਨਹੀਂ ਕੀਤੀ, ਕੋਈ ਪੁੱਛਿਆ ਦੱਸਿਆ ਕਿਸੇ ਨੂੰ? ਆਪਾਂ ਕਈ ਵਾਰੀ ਗੱਲਬਾਤ ਕਰਦੇ ਆਂ ਵੀ ਧੀ ਵਿਆਹੁਣੀ ਹੈ, ਕਿਸੇ ਨੂੰ ਸੂਹ ਲਈ ਨਹੀਂ ਤੁਸੀਂ?
ਨਹੀਂ ਜੀ, ਜਿਹੜੇ ਵੀ ਜਾਣੀ ਦੀ ਮੇਰੇ ਜਮਾਈ ਸੀ, ਇੱਕ ਉਹਨਾਂ ਦੀ ਭੈਣ ਸੀਗੀ ਜੀ, ਇਹ ਪਹਿਲੇ ਵਿਆਹ ਦੇ ਬੱਚੇ ਨੇ ਉਹਨਾਂ ਦੇ। ਉਹਨਾਂ ਨੇ ਸਿਰਫ ਇਸ ਵਿਸ਼ੇ ਤੇ ਹੀ ਸਾਡੇ ਨਾਲ ਗੱਲ ਕੀਤੀ ਸੀ ਕਿ ਪ੍ਰਾਹੁਣਾ ਵੀ ਭਾਈ ਮੁੰਡਾ ਮੇਰਾ ਆਪਦੇ ਬਾਪ ਨਾਲ ਵਰਤਦਾ।
ਜੀ।
ਚਲੋ ਜ਼ਿੰਦਗੀ ਦੇ ਵਿੱਚ ਜੀ ਬਹੁਤ ਕੁਝ ਗੱਲਾਂ ਹੋ ਜਾਂਦੀਆਂ ਨੇ, ਪਰ ਅਸੀਂ ਉਹਦਾ ਜ਼ਿਆਦਾ ਮੈਟਰ ਫੋਲਿਆ ਨਹੀਂ ਸੀ। ਅਸੀਂ ਸਿਰਫ ਚਲੋ ਇਹ ਦੇਖੀ ਸੀ ਵੀ ਖਬਰ ਇਹਦੇ ਤੇ ਕੀ ਵਕਤ ਸੀ ਜਾਂ ਕੀ ਡਿਸੀਜਨ ਸੀ, ਵੀ ਇਹਦੇ ਤੇ ਵਕਤ ਇਸ ਤਰ੍ਹਾਂ ਪਿਆ ਸੀ ਵੀ ਭਾਈ ਇਹਨੂੰ ਤਾਂ ਦੂਸਰਾ ਵਿਆਹ ਕਰਵਾਉਣਾ ਪਿਆ ਜਾਂ ਕੋਈ ਵੀ। ਉਹਨੇ ਸਾਨੂੰ ਇਹੀ ਗੱਲ ਦੱਸੀ ਸੀ ਵੀ ਇਹ ਆਪਦੇ ਵੀ ਫਾਦਰ ਸਾਹਿਬ ਨਾਲ ਵਰਤਦਾ, ਪਰ ਸਾਨੂੰ ਇਹ ਨਹੀਂ ਸੀ ਦੱਸਿਆ ਵੀ ਹਜੇ ਤੱਕ ਵੀ ਮੈਂ ਵੀ ਉਹਦੇ ਨਾਲ ਵਰਤਦੀ। ਸਾਨੂੰ ਇਹ ਚੀਜ਼ਾਂ ਨਹੀਂ ਸੀ ਉਹਨੇ ਦੱਸੀਆਂ ਵੀ ਮੈਂ ਵੀ ਉਹਦੇ ਨਾਲ ਹਜੇ ਤੱਕ ਵਰਤਦੀ ਹਾਂ।
ਕੀ ਹੁਣ ਮੰਗ ਕਰਦੇ ਹੋ, ਕਿੱਦਾਂ ਦਾ ਇਨਸਾਫ ਮਿਲੇ, ਧੀ ਨੂੰ ਉੱਥੇ ਵਸਾਉਣਾ ਜਾਂ ਨਹੀਂ, ਕੀ ਕਹਿਣਾ?
ਨਹੀਂ ਜੀ, ਵਸਾਉਣ ਵਾਲੇ ਤਾਂ ਦੇਖੋ ਕੋਈ ਕਿਸੇ ਵੀ ਤਰ੍ਹਾਂ ਦੇ ਕੋਈ ਹੱਲ ਨਹੀਂ ਦਿਖ ਰਿਹਾ, ਨਾ ਹੀ ਅਸੀਂ ਕਰਨੇ ਨੇ। ਬਸ ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਤੇ ਅਰਜ਼ ਆ ਜੀ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਨਾਲ ਫਰਾਡ ਕੀਤਾ।
ਬਿਲਕੁਲ, ਤੁਸੀਂ ਇਹ ਮਾਮਲਾ ਵੇਖਿਆ, ਕਿਉਂਕਿ ਪਹਿਲਾ ਮਾਮਲਾ ਨਹੀਂ, ਬਹੁਤ ਸਾਰੇ ਮਾਮਲੇ ਆ ਜਿਹੜੇ ਇਸ ਪੰਜਾਬ ਦੀ ਗੱਲ ਕਰੀਏ, ਅੱਜ ਅਦਾਲਤਾਂ ਦੇ ਵਿੱਚ ਕਤਲ ਦੇ, ਲੁੱਟਾਂ ਖੋਹਾਂ ਦੇ ਜਾਂ ਹੋਰ ਚੀਜ਼ਾਂ ਦੇ ਮਾਮਲੇ ਨਹੀਂ ਆ ਜਿੰਨੇ ਕੁ ਤਲਾਕ ਨੂੰ ਲੈ ਕੇ ਮਾਮਲੇ ਆ। ਕਿਉਂਕਿ ਆਪਣੇ ਚੈਨਲ ਤੁਸੀਂ ਵੇਖਦੇ ਰਹਿੰਦੇ ਹੋ, ਹਰ ਚੀਜ਼ ਨੂੰ ਅਸੀਂ ਇਸੇ ਨੂੰ ਅਪਡੇਟ ਕਰਦੇ ਹਾਂ। ਕਿਤੇ ਨਾ ਕਿਤੇ ਜਾ ਕੇ ਜਿਹੜੇ ਇੱਥੇ ਮਾਮਲੇ ਆ, ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਪਤੀ ਪਤਨੀ ਦਾ ਤਕਰਾਰ ਆ, ਉਹ ਜ਼ਿਆਦਾ ਵਧਿਆ ਵਾ। ਜੇ ਬਾਹਰ ਦੀ ਗੱਲ ਕਰੀਏ ਤਾਂ ਕਿਤੇ ਜਾ ਕੇ ਕੁੜੀਆਂ ਮੁੱਕਰ ਜਾਂਦੀਆਂ, ਕਿਤੇ ਜਾ ਕੇ ਮੁੰਡੇ ਮੁੱਕਰ ਜਾਂਦੇ ਆ। ਪਰ ਸਰਕਾਰ ਜਿੱਥੇ ਬਹੁਤ ਸਾਰੇ ਵਾਅਦੇ ਵੀ ਕਰਦੀ ਆ ਜਾਂ ਬਹੁਤ ਸਾਰੇ ਕਾਨੂੰਨ ਬਣਦੇ ਨੇ, ਹਰ ਚੀਜ਼ ਨੂੰ ਲੈ ਕੇ ਕਾਨੂੰਨ ਬਣ ਜਾਂਦਾ, ਛੇਤੀ ਬਣ ਜਾਂਦਾ, ਕਿਉਂਕਿ ਰਾਸ਼ਟਰਪਤੀ ਦੀ ਮੋਹਰ ਆ ਜਿਹੜੀ ਉਹ ਛੇਤੀ ਲੱਗ ਜਾਂਦੀ ਆ। ਪਰ ਪੰਜਾਬ ਸਰਕਾਰ ਨੂੰ ਚਾਹੀਦਾ ਗਾ ਕਿ ਇੱਕ ਇਦਾਂ ਦਾ ਕਾਨੂੰਨ ਆ ਜਿਹੜਾ ਉਹ ਬਣਾਇਆ ਜਾਣਾ ਚਾਹੀਦਾ ਕਿ ਜਿਸ ਰਿਸ਼ਤਿਆਂ ਦੇ ਵਿੱਚ ਬੇਲੋੜੀ ਜਾਂ ਬਿਨਾਂ ਗੱਲ ਤੋਂ ਤਕਰਾਰ ਹੁੰਦੀ ਹੈ, ਜੇ ਸਹੁਰੇ ਲੜਕੀ ਨੂੰ ਤੰਗ ਕਰਦੇ ਆ ਜਾਂ ਲੜਕੀ ਜਾ ਕੇ ਪੇਕਿਆਂ ਦੀ ਸਪੋਰਟ ਦੇ ਨਾਲ ਸਹੁਰੇ ਪਰਿਵਾਰ ਦੀ ਇੱਜ਼ਤ ਨਹੀਂ ਕਰਦੀ, ਤਾਂ ਉੱਥੇ ਕੋਈ ਸਖਤ ਕਾਨੂੰਨ ਆ ਜਿਹੜਾ ਬਣਨਾ ਚਾਹੀਦਾ ਤਾਂ ਕਿ ਇਹ ਜਿਹੜੇ ਮਾਮਲੇ ਆ ਇਹ ਘਟ ਜਾਣ, ਜਿਹੜੇ ਘਰ ਆ ਉਹ ਉੱਜੜਨੋਂ ਬਚ ਜਾਣ। ਲੜਾਈ ਦਾ ਕੀ ਕਾਰਨ ਰਿਹਾ, ਜਾਂ ਵਿਆਹ ਨਹੀਂ ਚੱਜ ਨਾਲ ਕੀਤਾ, ਜਾਂ ਮਾਂ-ਬਾਪ ਨੇ ਤੇਰੇ ਨੇ ਕੁਛ ਦਿੱਤਾ ਨਹੀਂ, ਇਹੀ ਗੱਲ ਨੂੰ ਮੁੱਖ ਰੱਖਿਆ ਗਿਆ?
ਹਾਂਜੀ, ਬਸ ਉਹ ਮੈਨੂੰ ਇਹ ਨਿੱਕੀ ਨਿੱਕੀ ਗੱਲ ਤੋਂ ਟੌਰਚਰ ਕਰਦੇ ਸੀਗੇ ਵੀ ਅਸੀਂ ਅਮੀਰ ਆਂਗੇ, ਤਾਂ ਅਮੀਰ ਹੋਣ ਦਾ ਹੀ ਮੈਨੂੰ ਹਮੇਸ਼ਾ ਹੀ ਉਹ ਦਿਖਾਉਂਦੇ ਰਹਿੰਦੇ ਸੀ ਵੀ ਅਸੀਂ ਤਕੜੇ ਆ ਤੇ ਤੁਸੀਂ ਕੁਝ ਨਹੀਂ ਕਰ ਸਕਦੇ ਹੈਗੇ। ਤੇ ਫਿਰ ਵੀ ਮੇਰੇ ਮੰਮੀ ਪਾਪਾ ਨੇ ਹੈਸੀਅਤ ਤੋਂ ਵੱਧ ਕੇ ਵਿਆਹ ਕਰਿਆ ਸੀਗਾ ਤੇ ਫਿਰ ਵੀ ਨਹੀਂ ਉਹ ਜੇ ਉਹ ਕਿਸੇ ਵੀ ਗੱਲ ਤੇ ਉਹ ਉਤਰੇ, ਤੇ ਉਹਨਾਂ ਨੇ ਮੈਨੂੰ ਨਿੱਕੀ ਨਿੱਕੀ ਗੱਲ ਤੇ ਪਰੇਸ਼ਾਨ ਕਰਨਾ ਤੇ ਕਹਿ ਦੇਣਾ ਵੀ ਵਿਆਹ ਨਹੀਂ ਵਧੀਆ ਕਰਿਆ ਹੈਗਾ, ਪੈਲੇਸ 'ਚ ਨਹੀਂ ਵਿਆਹ ਕਰਿਆ ਹੈਗਾ। ਤੇ ਛੋਟੀ ਛੋਟੀ ਗੱਲ ਤੋਂ ਲੈ ਕੇ ਹੀ ਉਹ ਮੇਰੇ ਨਾਲ ਲੜਾਈ ਝਗੜੇ ਕਰਦੇ ਰਹੇ ਤੇ ਅੱਜ ਜੋ ਇੱਥੇ ਤੱਕ ਆ ਗਈ ਕਹਾਣੀ।
ਵਿਆਹ ਤੋਂ ਪਹਿਲਾਂ ਕੋਈ ਗੱਲ ਹੋਈ ਸੀ ਮਾਤਾ ਜੀ ਵੀ ਪੈਲਸ 'ਚ ਵਿਆਹ ਤੁਸੀਂ ਕਰੋ, ਕਿਹਾ ਸੀ ਉਹਨਾਂ ਨੇ ਕੋਈ ਤੁਹਾਡੇ ਨਾਲ?
ਨਹੀਂ ਜੀ, ਇੱਦਾਂ ਦੀ ਸਾਡੀ ਕੋਈ ਗੱਲਬਾਤ ਨਹੀਂ।
ਕੋਈ ਗੱਲ ਨਹੀਂ ਹੋਈ।
ਨਹੀਂ।
ਫਿਰ ਹੁਣ ਜਦੋਂ ਘਰੇ ਆ ਕੇ ਹਮਲਾ ਹੋ ਗਿਆ, ਸੱਟਾਂ ਮਾਰ ਕੇ, ਜਾਂ ਮੈਂ ਇੱਕ ਵੀਡੀਓ ਕਲਿੱਪ ਵੀ ਆਪਾਂ ਨਾਲ ਲਾਵਾਂਗੇ ਜਿਹੜੀ ਮੁੰਡੇ ਦੀ ਬਾਂਹ ਹਨਾ ਵੱਢੀ ਗਈ ਇੱਥੋਂ, ਜਿਹੜਾ ਚੀਰ ਲੱਗਿਆ ਜ਼ਿਆਦਾ ਗਾ, ਉਸ ਤੋਂ ਬਾਅਦ ਫਿਰ ਹੁਣ ਤਾਈਂ ਕਾਰਵਾਈ ਨਹੀਂ ਹੋਈ, ਕੀ ਕਹਿਣਾ ਗਾ?
ਬਸ ਜੀ, ਸਾਨੂੰ ਤਾਂ ਉਹਨਾਂ ਤੋਂ ਇਸ ਗੱਲ ਦਾ ਡਰ ਹੈ ਵੀ ਉਹ ਕੋਈ ਵੀ ਸਾਡੇ ਤੇ ਵਾਰਦਾਤ ਕਰ ਸਕਦੇ ਨੇ। ਠੀਕ ਹੈ ਜੀ, ਅਸੀਂ ਡਰ ਡਰ ਕੇ ਰਹਿੰਦੇ ਹਾਂ ਜੀ। ਠੀਕ ਹੈ ਜੀ, ਵੀ ਜਦੋਂ ਸਾਡੇ ਤੇ ਘਰੇ ਆ ਕੇ ਹਮਲਾ ਕਰਕੇ ਗਏ ਨੇ ਜੀ। ਠੀਕ ਹੈ, ਫਿਰ ਹੁਣ ਅੱਗੇ ਤਾਂ ਜੀ ਕੋਈ ਉਹ ਨਹੀਂ, ਸਾਡੀ ਤਾਂ ਬਸ ਇਹੀ ਮੰਗ ਆ ਸਰਕਾਰ ਅੱਗੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਉਹਨਾਂ ਤੇ ਕਾਨੂੰਨੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਵੇ।
ਕਿਉਂਕਿ ਇਹਨਾਂ ਦੇ ਬ੍ਰਦਰ ਦੀ ਜਿਹੜੀ ਬਾਂਹ ਸੀ ਉਹਦੇ ਤੇ ਕਾਫੀ ਸਾਰਾ ਕੱਟ ਲੱਗਿਆ, ਤੁਹਾਨੂੰ ਵੀਡੀਓ ਦੇ ਵਿੱਚ ਵੀ ਜਿਹੜੀ ਮੈਂ ਨਾਲ ਨਾਲ ਦਿਖਾਈ ਆ ਹਨਾ, ਕਿਉਂਕਿ ਉਹ ਵੀਰ ਵੀ ਬਾਹਰ ਕੰਮ ਕਰਦਾ, ਮੈਂ ਜ਼ਿਕਰ ਨਹੀਂ ਕਰ ਸਕਦਾ ਵੀਡੀਓ ਦੇ ਵਿੱਚ ਕਿਉਂਕਿ ਇਹਨਾਂ ਦਾ ਜਿਹੜਾ ਲੜਾਈ ਝਗੜਾ ਚੱਲ ਰਿਹਾ।
ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ।